ਇਹ ਕੀ ਸੀ ਹੈ? ਮੈਂ ਤੇਰੀ ਮਾਸੀ ਹੈਗੀ।
ਮਾਸੀ ਆ ਫਿਰ ਮਾਸੀ ਹੋਏਗੀ, ਆਪਦੀ ਥਾਂ ਤੇ ਹੋਏਗੀ। ਨਾਲੇ ਜਿਹਦੀ ਇੰਨੀ ਸੋਹਣੀ ਖਰਬੂਜੇ ਵਰਗੀ ਮਾਸੀ ਹੋਵੇ, ਉਹਨੂੰ ਭਲਾ ਬਾਹਰ ਮੂੰਹ ਮਾਰਨ ਦੀ ਕੀ ਲੋੜ ਆ?
ਕੰਜਰਾ, ਸ਼ਰਮ ਮੰਨ ਲੈ ਮਾੜੀ ਮੋਟੀ, ਤੂੰ ਤਾਂ ਰਿਸ਼ਤਿਆਂ ਨੂੰ ਵੀ ਦਾਗ ਲਾਈ ਜਾਨਾਗਾ।
ਕਿਹੜੇ ਰਿਸ਼ਤੇ? ਮੈਂ ਮੂੰਹ ਨਹੀਂ ਕਿਸੇ ਰਿਸ਼ਤੇ ਰੁਸ਼ਤਿਆਂ ਨੂੰ ਜਾਣਦਾ।
ਵੇ ਤੈਨੂੰ ਇੰਨਾ ਕੁ ਪਾਲਿਆ ਮੈਂ, ਸਮਝ ਗਿਆ?
ਜੇ ਪਾਲਿਆ ਫਿਰ ਮੈਨੂੰ ਨਹੀਂ ਪਤਾ ਹੈਗਾ। ਬੇ
ਵੇ ਖੇ ਖਾਣੀ ਆ ਬਾਹਰ ਮਰ ਜਾ, ਖਾ ਲੈ, ਇੱਥੇ ਘਰੇ ਰਿਸ਼ਤਿਆਂ ਨੂੰ ਦਾਗ ਲਾਉਂਦਾ ਫਿਰਦਾਗਾ ਚੌਰਿਆ।
ਤੂੰ ਮੇਰੀ ਗੱਲ ਸੁਣ ਲੈ ਮਾਸੀ, ਮੇਰੀ ਗੱਲ ਮੰਨ ਲੈ, ਨਹੀਂ ਫਿਰ ਤੈਨੂੰ ਮੇਰੇ ਸੁਭਾਅ ਦਾ ਪਤਾ ਚੰਗੀ ਤਰ੍ਹਾਂ।
ਤੈਨੂੰ ਮੇਰੇ ਸੁਭਾਅ ਦਾ।
ਚਲਾ ਸੁੱਕ ਜਾਣ ਦੇ, ਬਾਅਦ ਚੋਂ ਕਰ ਦਾਂਗੇ। ਨਾ ਵੀ ਕੀੜਾ ਹੋਰ।
ਨਾ ਲੱਕੀ, ਮਸ਼ੀਨ ਕੋਲ ਖੜਾ ਕੀ ਕਰਦਾ ਤੂੰ?
ਉਹ ਲੈ ਮਾਂ, ਮਸ਼ੀਨ ਕੋਲ ਖੜ ਕੇ ਹੋਰ ਕੀ ਕਰਨਾ? ਮਾਸੀ ਦੇ ਕੱਪੜੇ ਆ, ਮਾਸੀ ਦੇ ਕੱਪੜੇ ਧੋਈ ਜਾਣਾ। ਮੈਂ ਕਿਹਾ ਸੁੱਕਣੇ ਪਾਇਆ ਕੋਠੇ ਤੇ, ਵਿਚਾਰੀ ਕਿੱਥੇ ਧੋਊਗੀ?
ਤੇ ਜਾਣਿਆ ਆਪਦੇ ਕੱਪੜੇ ਆਪ ਧੋ ਲੂਗੀ, ਉਹਦੇ ਹੱਥ ਪੈਰ ਨਹੀਂ ਟੁੱਟੇ ਹੈਗੇ। ਮੈਂ ਕੰਮ ਨੂੰ ਕਰਾਂ, ਤੇਰੇ ਸੱਪ ਲੜ ਜਾਂਦਾ ਹੈਗਾ।
ਕਮਾਲ ਦੀ ਗੱਲ ਆ ਮਾਂ ਤੇਰੀ। ਹੁਣ ਤਾਂ ਤੂੰ ਪਹਿਲਾਂ ਮਾਸੀ ਨੂੰ ਬੋਲਣ ਨਹੀਂ ਦਿੰਦੀ ਸੀਗੀ ਆ ਕਿ ਮੇਰੀ ਭੈਣ ਆ, ਜਦੋਂ ਦੀ ਉਹ ਇੱਥੇ ਰਹਿਣ ਲੱਗੀ ਆ ਹੁਣ ਤੈਨੂੰ ਮਾਸੀ ਬੁਰੀ ਲੱਗਣ ਲੱਗੀ। ਕਿੱਡੀ ਗੱਲ ਆ ਨਾਲੇ ਵਿਚਾਰੀ ਤੋਂ।
ਬੁਰੀ ਲੱਗਣ ਵਾਲੀ ਗੱਲ ਨਹੀਂ ਹੈਗੀ ਲੱਕੀ, ਕੱਪੜੇ ਤਾਂ ਆਪਦੇ ਧੋ ਸਕਦੀ ਹੈਗੀ ਨਾ, ਤੂੰ ਉਹਦੇ ਕੱਪੜੇ ਧੋਂਦਾ ਸੋਹਣਾ ਲੱਗਦਾ ਹੈਗਾ? ਜਿਵੇਂ ਨੀ ਸ਼ਰਮ ਸੁਰਮ ਹੈਗੀ ਚਵਰੇ ਨੂੰ।
ਮਾਂ ਤੂੰ ਤਾਂ ਮੈਨੂੰ ਚੌਰਾ ਕਹੀ ਨੇ, ਮੈਂ ਤੇਰਾ ਮੁੰਡਾ, ਨਾਲੇ ਜੇ ਸ਼ਰਮ ਵਾਲੀ ਕੀ ਗੱਲ ਆ ਗਈ? ਕੱਪੜੇ ਧੋਏ ਨੇ,
ਫਿਰ ਮੁੰਡਾ ਫਿਰ ਮੈਂ ਹੋਰ ਦੱਸ ਕੀ ਕਰਾਂ ਫਿਰ?
ਨਾਲੇ ਮੈਂ ਤਾਂ ਕੱਪੜੇ ਧੋਏ ਨੇ ਮਾਸੀ ਦੇ, ਮੈਂ ਦੱਸੋ ਕੀ ਕਰ ਲਿਆ ਇਹ ਜਿਹਾ?
ਕੀ ਕਰ ਲਿਆ ਨਾਲੇ ਹੋਰ
ਤੂੰ ਨਿੱਕੀ ਨਿੱਕੀ ਗੱਲ ਤੇ ਉਹ ਕਰਦੀ ਰਹਿੰਦੀ ਆ, ਮੈਂ ਗੱਲ ਦਾ ਕੜਾਹ ਬਣਾ ਲੈਣੀ ਹੈਗੀ।
ਕੜਾਹ ਬਣਾ ਲੈਣੀ ਆ ਨਾ, ਫਿਰ ਹੱਥ ਪੈਰ ਵੱਢ ਰਹੇ ਨੇ ਉਹਦੇ, ਆਪ ਨੀ ਧੋ ਸਕਦੀ
ਵੜ ਲੈਣੇ ਨਾਲੇ ਹੋਰ। ਤੂੰ ਤਾਂ ਮਾਂ ਹੋਰ ਹਿਸਾਬ ਦੀਆਂ ਗੱਲਾਂ ਕਰਦੀ ਆ, ਤਾਂ ਇੱਥੋਂ ਨੂੰ ਕੁਝ
ਕਰਦੀ। ਦੇਖ ਤੂੰ ਹੀ ਤਾਂ ਹੀ ਮਾਸੀ ਨਾਲ ਕੋਈ ਗੱਲ ਗੁੱਲ ਕਰੀ ਬੈਠਾ,
ਮਾਂ ਦੇਖ ਕੇ ਬੋਲ, ਕਿਹੋ ਜਿਹੀਆਂ ਗੱਲਾਂ ਕਰੀ ਨਹੀਂ ਤੂੰ, ਉਹ ਇਸ ਦਾ ਸ਼ੱਕ ਕਰਦੀ ਰਹਿੰਦੀ ਆ ਸਾਰਾ ਦਿਨ।
ਸੱਖ ਕਰਦੀ ਰਹਿੰਦੀ ਆ ਨਾਲੇ ਹੋਰ। ਅਨਪੁੱਤੀ ਜਿੱਦੇ ਦੀ ਇੱਥੇ ਆਈ ਆ, ਆ ਤਾਂ ਹੱਥਾਂ ਚੋਂ ਨਿਕਲ ਗਿਆ ਮੇਰੇ ਵਾਲਾ ਟੇਂਗਰਾ ਤਾਂ।
ਹੱਥਾਂ ਚੋਂ ਨਿਕਲ ਗਿਆ। ਪਹਿਲਾਂ ਲੈ ਕੇ ਤਾਂ ਮਾਂ ਤੂੰ ਇੱਥੇ ਹੀ ਆਈ ਆ, ਹੈ ਨਹੀਂ ਵਿਚਾਰੀ ਦੇ ਅੱਗੇ ਪਿੱਛੇ ਮਾਸੀ ਦੇ ਕੋਈ, ਤੂੰ ਇਹੋ ਜਿਹੀਆਂ ਗੱਲਾਂ ਕਰਨ ਲੱਗ ਜਾ।
ਮੈਨੂੰ ਕੀ ਪਤਾ ਸੀ ਅਨਪੁੱਤੀ ਆ ਕੇ ਤਾਂ ਤੈਨੂੰ ਖਰਾਬ ਕਰ ਦੂਗੀ।
ਉਹ ਮਾਂ ਜੇ ਬੰਦਾ ਕੰਮ ਕਰਦਾ ਜੇ ਖਰਾਬ ਕਰਨ ਵਾਲੀ ਕੀ ਗੱਲ ਆ? ਕੱਪੜੇ ਧੋਣੇ ਉਹ ਵੀ ਧੋਣੀ ਆ ਮੈਂ।
ਮਾਂ ਨੂੰ ਤਾਂ ਕਿਤੇ ਪਾਣੀ ਦਾ ਗਲਾਸ ਨਹੀਂ ਫੜਾਇਆ, ਮਾਸੀ ਦਾ ਤੂੰ ਕੱਪੜੇ ਵੀ ਧੋਣ ਰਿਹਾ ਹੈ, ਉਹ ਵੀ ਸੜੀਆਂ ਤੰਬੀਆਂ।
ਆਹ ਮਾਂ ਨੂੰ ਪਾਣੀ, ਮਾਂ ਨੂੰ ਪਾਣੀ ਦਾ ਗਲਾਸ ਹੈ ਤੂੰ ਮਾਂ ਕਦੇ ਮੰਗਿਆ ਅੱਜ ਤੱਕ?
ਹਾਂ ਮੰਗਿਆ ਨਾਲੇ ਹੋਰ।
ਨਾਲੇ ਤੈਨੂੰ ਕੀ ਲੋੜ ਪੈਂਦੀ ਆ? ਤੂੰ ਕੰਮ ਵਾਲੀ ਆ, ਤੂੰ ਕੰਮ ਕਰਦੀ ਆ ਆਪ, ਤੈਨੂੰ ਲੋੜ ਹੀ ਨਹੀਂ ਪੈਂਦੀ।
ਅੱਛਾ ਮੈਂ ਕੰਮ ਵਾਲੀ ਆ ਤੇਰੀ?
ਤੇ ਕਹਿਣ ਦਾ ਮਤਲਬ ਤੂੰ ਕੰਮ ਵਾਲੀ।
ਹਾਂ ਸ਼ਰਮ ਮੰਨਣਾ,
ਕੋਈ ਗੱਲ ਨਹੀਂ ਮਾਂ, ਸ਼ਰਮ ਸ਼ੁਰਮ ਤਾਂ ਮੰਨੀ ਆ, ਕੰਮ ਦੀ ਕਾਹਦੀ ਸ਼ਰਮ ਆ ਗਈ।
ਆਪੇ ਧੋ ਲੂਗੀ। ਚੱਲ ਉਧਰ।
ਚੱਲ ਕੋਈ ਨਾ, ਆ ਦੇਖ ਲਾ ਆਪਦੇ, ਮੈਂ ਸੁੱਕੜੇ ਦਾ ਆਪੇ ਪਾ ਦੂੰ ਮੈਂ।
ਦੇਖ ਲਾ ਨਾਲੇ ਹੋਰ ਦੇਖ ਤਾਂ ਸਹੀ ਕਿਵੇਂ ਸਾਰੇ ਕੱਪੜੇ ਵਿੱਚ ਪਾ ਰੱਖੇ ਨੇ ਮਸ਼ੀਨ ਦੇ, ਜਿਵੇਂ ਸਰਫ ਕੋਈ ਉਹਦਾ ਨਿਗਦਾ ਦੇ ਕੇ ਜਾਂਦਾ ਹੁੰਦਾ ਇੱਥੇ। ਪੱਟਾਂ ਦੇ ਬਾਬ ਕੀਆਂ ਜੀ ਉਹਦੀਆਂ, ਆਉਂਦੇ ਉਹਨੂੰ ਨਿਕਲੀ ਕਿੱਥੇ ਆਵੇ ਉਹ ਆਪ
ਅੰਦਰ ਹੀ ਐ।
ਅੰਦਰ ਆ ਨਾਲੇ ਹੋਰ।
ਤੂੰ ਵਗ ਜਾ ਗਵਾਂਢ ਚ ਜਾਇਆ, ਕੋਈ ਨਾ, ਜਾ ਜਾ।
ਆਹ ਦੇਖ ਲਾ, ਉਰਲੀ ਮਸ਼ੀਨ 'ਚ ਵੀ ਡੇਗ ਰੱਖੇ ਨੇ।
ਬੇਬੇ ਗਵਾਂਢ ਚ ਜਾਇਆ ਤੂੰ, ਕੋਈ ਨਾ।
ਆਹੋ ਬੇਬੇ ਗਮਾਣ 'ਚ ਜਾ ਆਵੇ, ਮੈਂ ਨਹੀਂ ਹੁਣ ਜਾਂਦੀ, ਮੈਂ ਤੇ ਤੇਰੀ ਤਾਈ ਕੋਲ ਜਾ ਕੇ ਆਉਣਾ ਸੀ। ਤਾਂ ਜਾਣਾ ਤੇਰੀਆਂ ਲੱਤਾਂ ਤਾਂ ਮੈਂ ਤੋੜਦੀਆਂ ਆ ਕੇ।
ਆਣ ਗਵਾਂਢ ਚ ਜਾਣਦੀ ਆ ਸਾਰਾ ਦਿਨ। ਮਾਸੀ ਪਤਾ ਨਹੀਂ ਕੀ ਕਰਨ ਲੱਗ ਗਈ। ਮਾਸੀ
ਬੇ ਲੱਕੀ, ਧੋਤੇ ਕੱਪੜੇ?
ਉਹ ਕਿੱਥੇ ਮਾਸੀ? ਐ ਬਹਿ ਜਾ।
ਬੈਠ ਤਾਂ ਜਾਊਂਗੀ, ਕੱਪੜੇ ਧੋਤੇ ਨਹੀਂ ਹੈਗੇ।
ਉਹ ਕਿੱਥੇ ਮਸ਼ੀਨ 'ਚ ਪਾ ਰੱਖੇ ਨੇ, ਉਹ ਧੋਣ ਲੱਗਦਾ ਸੀਗਾ, ਉਹਨੂੰ ਮਾਂ ਆ ਗਈ। ਤੈਨੂੰ ਪਤਾ ਹੁਣ ਮਾਂ ਤੈਨੂੰ ਪਤਾ ਕਿਹੋ ਜਿਹੀਆਂ ਗੱਲਾਂ ਕਰਦੀ ਆ। ਕਹਿੰਦੀ ਤੇ ਤੈਨੂੰ ਤੈਨੂੰ ਕੀ ਲੋੜ ਆ ਕੱਪੜੇ ਧੋਣ ਦੀ, ਹਨਾ, ਕੀ ਲੋੜ ਆ, ਉਹ ਆਪੇ ਧੋ ਲੂਗੀ।
ਕਿਉਂ ਕਿੱਥੇ ਜੇ ਕਰਦੀ ਤੀ?
ਮੈਂ ਕਿਹਾ ਕਿੱਡੀ ਗੱਲ ਆ, ਉਹ ਵਿਚਾਰੀ ਮਾਸੀ ਅੰਦਰ ਪਈ ਆ, ਮੈਂ ਕਿਹਾ ਮੈਂ ਕੱਪੜੇ ਧੋ ਦੇਣਾ।
ਵੇ ਮੇਰਾ ਸਿਰ ਦੁਖੀ ਜਾਂਦਾ ਤਾਂ ਤੈਨੂੰ ਚਾਰ ਕੱਪੜਿਆਂ ਨੂੰ ਕਹਿ ਤਾ।
ਉਹ ਕੋਈ ਨਾ ਮਾਸੀ, ਇਹ ਕਹਿਣੀ ਤਾਂ ਮੈਂ ਸਿਰ ਵੀ ਦੱਬ ਦੇਣਾ, ਇਹ 'ਚ ਕਿੱਡੀ ਗੱਲ ਆ।
ਨਾ ਸਿਰ ਤਾਂ ਕੋਈ ਨਹੀਂ, ਮੈਂ ਗੋਲੀ ਲੈ ਲਈ ਤੇ ਕੱਪੜੇ ਧੋ ਦੇ। ਆਹ ਆ ਕੱਪੜੇ ਧੋਣ ਤੋਂ ਬਾਅਦ ਥੋੜਾ ਜਿਹਾ ਝਾੜੂ ਜਿਹਾ ਕੱਢਦੀ, ਬੁਰਾ ਜਿਹਾ ਲੱਗਦਾ।
ਮੈਂ ਸਭ ਕੁਝ ਕਰ ਦੂੰ ਮਾਸੀ, ਤੂੰ ਮੇਰੇ ਹੁੰਦੇ ਟੈਨਸ਼ਨ ਨਾ ਲਿਆ ਕਰ। ਜਿਹੜੀ ਚੀਜ਼ ਦੀ ਲੋੜ ਆ ਤੂੰ ਮੈਨੂੰ ਦੱਸ। ਨਾਲੇ ਮੈਂ ਬੇਫਿਕਰੀ ਚ ਰਿਹਾ ਕਰ, ਆਪਦਾ ਕੰਮ ਧੰਦੇ ਦੀ ਐਡੀ ਟੈਨਸ਼ਨ ਨਾ ਲਿਆ ਕਰ। ਨਾਲੇ
ਮੈਂ ਕੰਮ ਧੰਦੇ ਦੀ ਮੈਂ ਕਿੱਥੋਂ ਟੈਨਸ਼ਨ ਲੈਣੀ ਆ, ਬਸ ਆਹੀ ਆ ਵੀ ਗੰਦ ਮੰਦ ਜਿਹਾ ਨਾ ਦਿਖੇ, ਇਹ ਬੁਰਾ ਲੱਗਦਾ, ਹੋਰ ਤਾਂ ਕੁਛ ਨਹੀਂ ਬਸ।
ਟੈਨਸ਼ਨ ਨਾ ਲੈ ਮਾਸੀ, ਮੈਂ ਤਾਂ ਗੰਦ ਮੰਦ ਚੱਕਣ ਵਾਸਤੇ ਹੀ ਆ, ਘਰ ਦਾ ਸਾਰਾ ਗੰਦ ਮੰਦ ਖਤਮ ਕਰ ਦੂੰ ਮੈਂ।
ਹੂੰ ਆਹੋ, ਸਾਫ ਸਫਾਈਆ ਜੇ ਕਰਦੇ ਵਧੀਆ ਸੋਹਣਾ ਜਿਹਾ ਬਣਾ ਦੇ ਘਰ।
ਕੋਈ ਨਾ ਮਾਸੀ, ਟੈਨਸ਼ਨ ਨਾ ਲੈ,
ਮੇਰੇ ਢੂਹੀ ਵੀ ਦੁਖੀ ਜਾਂਦੀ ਹੈਗੀ ਬਲਾਈ ਜ਼ਿਆਦੇ, ਮੈਂ ਤਾਂ ਬਸ ਪੈਣੀ ਆ ਜਾ ਕੇ।
ਤੂੰ ਪੈ ਜਾ ਮਾਸੀ, ਕੋਈ ਗੱਲ ਨਹੀਂ।
ਆਹੋ
ਨਾਲੇ ਆਹ ਕੁੜੀ ਕਿੱਥੋਂ ਆਉਂਦੀ ਆ? ਦੁਕਾਨ ਤੇ ਗਈ ਹੋਈ ਲੱਗਦਾ। ਇਹਨੂੰ ਵੀਹ ਵਾਰੀ ਕਿਹਾ ਵੀ ਤੂੰ ਚੀਜ਼ ਮੰਗਾਉਣ ਨੂੰ ਮੈਥੋਂ ਮੰਗਾ ਲਿਆ ਕਰ, ਬਾਹਰ ਨਾ ਜਾਇਆ ਕਰ।
ਖਾਣੇ ਪਤਾ ਨਹੀਂ ਕਰਨ ਕੀ ਜਾਂਦੀ ਐ ਇਹ, ਮੈਨੂੰ ਤਾਂ ਇਹ ਤੇ ਹੈਰਾਨ ਹੈਗੀ।
ਉਹ ਚੱਲ ਕੋਈ ਨਾ ਮਾਸੀ, ਜੇ
ਬੁਰੀ ਲੱਗਦੀ ਐ ਧੀ ਭੈਣ ਮਟਿਆਰ ਫਿਰਦੀ।
ਉਹ ਜੇ ਬਾਹਰ ਬੂਰ ਜਾਂਦੇ ਨਾ ਤਾਂ ਆਪਾਂ ਨੂੰ
ਕਿੱਥੇ ਗਈ ਸੀ ਕੁੜੇ?
ਮਾਸੀ ਦੁਕਾਨ ਤੇ ਗਈ ਸੀ ਮੈਂ।
ਨਾ ਖਾਣੇ ਨੂੰ ਮੁੰਡਾ ਨਹੀਂ ਬੈਠਾ ਤਾਂ ਮੰਗਵਾ ਲਾਂਦੀ।
ਮੈਥੋਂ ਮੰਗਾ ਲਿਆ ਕਰ ਕੁੜੀ, ਕੀ ਜਿਹੜਾ ਕੁਝ ਮੰਗਾਉਣਾ ਹੁੰਦਾ ਨਾ, ਬਾਹਰ ਗਲੀਆਂ 'ਚ ਫਿਰਨਾ ਜ਼ਰੂਰੀ ਹੈਗਾ?
ਕਿਆ ਫਿਰ ਐਂ ਕੀ ਹੁੰਦਾ ਵੀਰੇ, ਲੈ ਦੱਸ, ਦੁਕਾਨ ਤੇ ਵੀ ਨਹੀਂ ਜਾ ਸਕਦੀ ਮੈਂ? ਮੈਂ ਤਾਂ ਦੁਕਾਨ ਤੇ ਗਈ ਸੀ।
ਨਾ ਦੁਕਾਨ
ਦੁਕਾਨ ਤੇ ਮੈਂ ਹੈਗਾ, ਮੈਥੋਂ ਮੰਗਾ ਜਿਹੜਾ ਕੁਝ ਮੰਗਾਉਣਾ, ਐਵੇਂ ਬਾਹਰ ਫਿਰਨਾ ਜ਼ਰੂਰੀ ਹੈਗਾ?
ਫਿਰਨੇ ਦਾ ਸ਼ੌਂਕ ਹੈ ਇਹਨੂੰ।
ਤੇ ਫਿਰ ਕੀ ਹੋ ਗਿਆ, ਦੁਕਾਨ ਤੇ ਹੀ ਗਈ ਸੀ ਮੈਂ, ਜਾ ਨਹੀਂ ਸਕਦੀ ਦੱਸ?
ਨਹੀਂ ਜਾ ਸਕਦੀ।
ਨਾਲੇ ਮਾਂ ਨੇ ਤਾਂ ਮੈਨੂੰ ਕਦੇ ਰੋਕਿਆ ਨਹੀਂ।
ਮਾਹੀ ਤਾਂ ਗਲਤੀਆਂ ਨੇ ਜੇ ਮਾਂ ਰੋਕਦੀ ਨਹੀਂ।
ਉਹੀ ਤਾਂ ਚੱਕਰ ਹੈ, ਮਾਂ ਨੇ ਰੋਕਿਆ ਨਹੀਂ ਹੈਗਾ। ਸੱਚ ਮਾਸੀ, ਤੂੰ ਬਾਜ਼ਾਰ ਜਾਣ ਨੂੰ ਕਹਿੰਦੀ ਸੀ, ਆਪਾਂ ਚੱਲੀਏ,
ਹੂੰ ਚੱਲ ਬਾਗ ਚੱਲਦੇ ਆ, ਜਾਏ ਆਉਨੇ ਆ।
ਨਾਲੇ ਕੁਝ ਖਾ ਖੂ ਆਵਾਂਗੇ। ਨਾਲੇ
ਬਾਜ਼ਾਰ ਤਾਂ ਮੈਂ ਵੀ ਜਾਣਾ ਸੀ, ਉਹਨਾਂ ਸੂਟ ਨਾਲ ਦੀ
ਚੱਲ ਵੇ ਮੈਨੂੰ ਤਾਂ ਆਪ ਨੀ।
ਤੂੰ ਨਾਲ ਕੀ ਲੈਣ ਜਾਣਾ ਕੁੜੀਏ?
ਚੁੰਨੀ ਚੁੰਨੀ ਲੈ ਕੇ ਆਉਣੀ ਆ ਮੈਂ ਸੂਟ ਨਾਲ ਦੀ।
ਤੂੰ ਨਹੀਂ ਜਾਣਾ, ਤੂੰ ਮੈਂ ਤੇ ਮਾਸੀ ਜਾਵਾਂਗੇ, ਤੂੰ ਹੱਥ ਨੇ ਬਾਗ ਚਲੀ ਮੇਰੇ ਨਾਲ। ਹੁਣ ਅਸੀਂ ਕਿਰਾ ਜਾਣਾਗਾ, ਨਾਲੇ ਅਸੀਂ ਕੁਝ ਖਾ ਪੀ ਕੇ ਜਾਵਾਂਗੇ ਮਾਸੀ, ਨਾਲੇ ਕੁਝ
ਚੱਲ ਕੇ ਆਈਏ ਮਾੜਾ ਜਿਹਾ ਆਪਾਂ।
ਤੇ ਮੈਂ ਕਿਹੜਾ ਤੁਹਾਡੇ ਪੈਰ ਲਤੜਦੀ ਆ, ਫਿਰ ਕੀ ਹੁੰਦਾ, ਮੈਨੂੰ ਵੀ ਲੈ ਜਾਓ।
ਖਾ। ਸਮਝੀ ਦੀ ਹੁੰਦੀ ਹੈ ਗੱਲ।
ਚੱਲ ਕੀ ਚੱਲ ਕੇ ਆਈਏ ਮਾੜਾ ਜਿਹਾ।
ਚੱਲਦੇ ਆ, ਚੱਲਦੇ ਆ, ਮੋਟਰਸਾਈਕਲ ਤੇ ਚੱਲਦੇ ਆ ਆਪਾਂ ਮਾਸੀ।
ਵੀਰੇ, ਹਰ ਵਾਰ ਮਾਸੀ ਨਾਲ ਹੀ ਤਿਆਰ ਹੋ ਜਾਂਦਾ ਜਾਣ ਨੂੰ।
ਤੇ ਫਿਰ ਕੀ ਹੁੰਦਾ ਜੇ ਮੈਨੂੰ ਲੈ ਜਾਓਗੇ ਨਾਲ?
ਮਾੜੇ ਜਿਹੇ ਮੈਂ ਵਾਲ ਬੂਲ ਜੇ ਬਣਾ ਲਾ, ਮਾੜੇ ਜਿਹੇ ਮੂੰਹ ਜਿਹਾ ਚੱਜ ਦਾ ਕਰ ਲਾਂ, ਬਾਹਲਾ ਬੁਰਾ ਹਾਲ ਜਿਹਾ ਹੋਇਆ ਪਿਆ।
ਬਣਾ ਲਾ ਮਾਸੀ, ਬਣਾ ਲਾ, ਲਿਪਸਟਿਕ ਵਗੈਰਾ ਸਾਰਾ ਕੁਝ ਲਾ ਲਾ, ਵਧੀਆ ਬਣ ਜਾ।
ਲਿਪਸਟਿਕ ਨਹੀਂ ਲਾਉਂਦੀ, ਮੈਨੂੰ ਖਿਜੀ ਚੜਦੀ ਹੈਗੀ।
ਚੱਲ ਕੋਈ ਨਾ, ਨਾ ਲਾ ਮਾਸੀ, ਵਾਲ ਬੂਲ ਸੈੱਟ ਕਰ ਲੈ ਕਰਾ।
ਹੋਰ ਤੇ ਮੈਂ ਵਾਲ ਬੂਲ ਜਿਹਾ ਦੇ ਖਿੰਡੇ ਪਏ ਨੇ ਅੱਜ ਮੇਰੀ ਬਾਬਰੀਆਂ ਦੀ।
ਕਰ ਲਾ ਕਰ ਲਾ ਜਾ,
ਹੋਰ
ਸ਼ਾਮ ਨੂੰ ਚੱਲ ਪੜਾਂਗੇ, ਨਾਲੇ ਮਾਂ ਨੂੰ ਵੀ ਕੰਮ ਆ ਕੋਈ।
ਅਸੀਂ ਸੌ ਕੰਮ ਜਾਣਾ ਹੁੰਦਾ ਹੈਗਾ, ਤੇਰਾ ਵਿੱਚ ਵੜਨਾ ਜ਼ਰੂਰੀ ਹੈਗਾ?
ਕੋਈ ਨਾ ਮਾਸੀ ਤੂੰ ਜਾ।
ਤੈਨੂੰ ਸਮਝਾ ਦੇ।
ਸਮਝਾਉਣਾ, ਗੱਲ ਸੁਣ ਲਾ ਕੁੜੀਏ, ਹਰੇਕ ਗੱਲ ਦੇ ਵਿੱਚ ਨਹੀਂ ਵੜੀ ਜਾਂਦਾ, ਠੀਕ ਹੈ? ਮੈਂ ਤੇ ਮਾਸੀ ਜਾ ਰਿਹਾ ਨਾ, ਹੱਥ ਨੇ ਜੇ ਤੂੰ ਜਾਣਾ ਅੱਡ ਵੱਲ ਚੱਲੀ, ਪਰ ਹੁਣ ਮਾਸੀ ਨਾਲ ਲੋਟ ਨਹੀਂ ਆਉਂਦਾ ਹੈਗਾ।
ਆ ਜਾਂਦੇ, ਮਾਂ ਨੂੰ ਦੱਸੂਗੀ ਮੈਂ। ਹਰ ਵਾਰ ਮਾਸੀ ਦੇ ਮਗਰ ਹੀ ਲੱਗਿਆ ਰਹਿਣਾ ਬਾਈ ਤੂੰ, ਕੀ ਗੱਲ ਆ?
ਕੀ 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 ਦੱਸਾਂਗੇ ਮਾਂ?
ਅਸੀਂ ਤੇਰੇ ਕੋਲ ਕੁਛ ਲੱਗਦੀਆਂ ਨੀ ਗਾ? ਮਾਂ ਦੀ ਉਹਨੂੰ ਵਿਚਾਰੀ ਨੂੰ ਜਵਾਬ ਦੇ ਦੇਣਾ ਹਰੇਕ ਕੰਮ ਨੂੰ।
ਲੈ ਕਿ ਮਾਸੀ ਦੇ ਮਗਰ ਲੱਗਿਆ ਰਹਿਣਾ ਆ। ਮਾਸੀ ਦੇ ਮਗਰ ਲੱਗਣ ਵਾਲੀ ਚ ਕੀ ਗੱਲ ਆ? ਜੇ ਮੈਂ ਮਾਸੀ ਨਾਲ ਕਿਤੇ ਜਾਣਾ ਆਉਣਾ, ਉਹਦੇ ਨਾਲ ਗੱਲਾਂ ਕਰਦਾ, ਫਿਰ ਵੀ ਮੈਂ ਮਾੜਾ। ਉਹ ਜੇ ਮੈਂ ਤਾਂ ਸ਼ਰਮ ਸਮਝ ਨਹੀਂ ਆਉਂਦੀ ਇਹ ਗੱਲ ਦੀ ਆ ਤੁਹਾਡੀ ਆ ਕੇ ਮਾੜਾ, ਮੈਨੂੰ ਨਹੀਂ ਗੱਲ ਸਮਝ ਆਉਂਦੀ ਤੁਹਾਡੀ ਕੋਈ।
ਮਾਸੀ ਨਾਲ ਹੀ ਕਿਉਂ ਜਾਣਾ ਹਰ ਵਾਰ? ਮਾੜਾ ਜਿਹਾ ਮਾਸੀ ਕਹਦੇ ਆਪਾਂ ਬਾਜ਼ਾਰ ਜਾਣਾ, ਉਦੋਂ ਹੀ ਤਿਆਰ ਹੋ ਜਾਣਾ ਗਾ।
ਲੱਕੀ ਚੱਲੀਏ?
ਚੱਲ ਚੱਲ ਮਾਸੀ, ਤਿਆਰ ਹੋ ਜਾ,
ਆ ਜਾ ਫਿਰ, ਕੱਢ ਮੋਟਰਸਾਈਕਲ।
ਆ ਜਾ, ਮੋਟਰਸਾਈਕਲ ਤਾਂ ਬਾਹਰ ਹੀ ਖੜਾ ਮਾਸੀ, ਆ ਜਾ
ਚੱਲ ਆ ਗਈ ਮੈਂ।
ਆ ਜਾ ਆ ਜਾ। ਚੰਗਾ ਧਿਆਨ ਰੱਖੀ ਨਾਲੇ। ਆ ਜਾ ਮਾਸੀ, ਜਲਦੀ ਆ ਜਾ,
ਉਹ ਟੱਪ ਗਏ ਆ, ਜਮਾ ਸ਼ਰਮ ਨੀ ਵੀਰੇ ਨੂੰ ਤਾਂ। ਮਾਂ ਨੂੰ ਪੁੱਛਣਾ ਵੀ ਜ਼ਰੂਰੀ ਨਹੀਂ ਸਮਝਿਆ। ਆ ਲੈਣ ਦੇ, ਮਾਂ ਨੂੰ ਦੱਸਦੀ ਆ ਵੀ ਮੈਨੂੰ ਲੈ ਕੇ ਨਹੀਂ ਗਏ ਨਾਲ।
ਆ ਜਾ ਮਾਸੀ, ਬਹਿ ਜਾ, ਚਲੀਏ। ਚੱਲ।
ਆਹਾ ਹੈ, ਇਹ ਕਿੱਥੇ ਗਏ ਨੇਗੇ? ਜਾ ਕੇ ਕੁੜੀ ਨੂੰ ਪੁੱਛਦੀ ਆਂ। ਕੁੜੇ ਵੀਰਪਾਲ, ਵੀਰਪਾਲ, ਕੁੜੇ ਵੀਰਪਾਲ, ਨੀ ਵੀਰਪਾਲ, ਇਹ ਕਿੱਥੇ ਗਏ ਨੇ?
ਹਾਂ ਮਾਂ, ਬਹਿ ਜਾ, ਦੱਸ ਦਿੰਨੇ ਆ।
ਨੀ ਬੈਠ ਗਈ। ਨੀ ਮੈਨੂੰ ਤਾਂ ਦੱਸ ਦੇ ਕਿੱਥੇ ਗਏ ਨੇ ਮੋਟਰਸਾਈਕਲ ਤੇ?
ਬਾਜ਼ਾਰ ਗਏ ਆ ਮਾਂ, ਆ ਪਤਾ ਨਹੀਂ ਕੀ ਮਾਸੀ ਨੇ ਕੁਛ ਲਿਆਉਣਾ ਸੀਗਾ।
ਕੀ ਕਰਨ? ਨਾ ਤੈਨੂੰ ਲੈ ਜਾਂਦੀ ਬਾਜ਼ਾਰ, ਮੈਨੂੰ ਲੈ ਜਾਂਦੀ।
ਤੇ ਮੈਂ ਮੈਂ ਤਾਂ ਕਿਹਾ ਹੀ ਸੀ ਵੀ ਮੈਂ ਚੁੰਨੀ ਲੈ ਕੇ ਆਉਣੀ ਆ, ਸੂਟ ਨਾਲ ਦੀ ਲੈ ਕੇ ਨਹੀਂ ਗਏ। ਆਪਣੇ ਵਾਲਾ ਸ਼ੋਰ ਜਿਹਾ ਪਹਿਲਾਂ ਚ ਹੀ ਬੋਲ ਪੈਂਦਾਗਾ, ਕਹਿੰਦਾ ਤੇਰਾ ਕੀ ਕੰਮ ਆ ਉੱਥੇ।
ਨੀ ਭੈਣੇ ਪਤਾ ਨੀ ਇਹ ਤਾਂ ਧੀਏ ਦੇ ਸਿਰ 'ਚ ਕੀ ਪਾ ਰੱਖੇ ਮੇਰੇ ਹੀ ਭੈਣ ਨੇ ਤਾਂ ਘੋਲ ਕੇ। ਪਹਿਲਾਂ ਕੱਪੜੇ ਧੋਈ ਜਾਂਦਾ ਸੀ, ਉਦੋਂ ਗਾਲਾਂ ਦੇ ਕੇ ਆਈਆਂ ਨੇ ਕੁੱਤੇ ਨੂੰ। ਮੈਂ ਮੈਂ ਕਿਹਾ ਕਿਉਂ ਸਾਰਾ ਦਿਨ ਅਮ, ਤੰਬੀਆਂ ਛੜੀਆਂ ਧੋਣਾ ਤੂੰ ਐ, ਮਾੜੀ ਮੋਟੀ ਸ਼ਰਮ ਮੰਨ ਲਾ। ਮਾਂ ਨੂੰ ਤਾਂ ਕਦੇ ਪਾਣੀ ਦਾ ਗਲਾਸ ਨਹੀਂ ਫੜਾਇਆ ਹੈ, ਹੁਣ ਲੈ ਲੈ ਕੇ ਬਾਜ਼ਾਰ ਤੁਰ ਗਈ। ਬੂ ਮੈਂ ਮਰ ਜਾ, ਕੀ ਕਹਿਣਗੇ ਲੋਕ ਹੈ?
ਉਹੀ ਤਾਂ ਗੱਲ ਮਾਂ ਮੈਂ ਕਹਿਣੀ ਆ। ਮੈਂ ਤਾਂ ਵੀਰੇ ਨੂੰ ਕਿਹਾ ਸੀਗਾ ਵੀ ਮਾਂ ਆਜੂਗੀ, ਆਪਾਂ ਸਾਰੇ ਇਕੱਠੇ ਜਾਵਾਂਗੇ ਬਾਜ਼ਾਰ।
ਲੈ ਹੋਰ ਇੱਕ ਅੱਧਾ ਸੂਟ ਮੈਂ ਲਿਆਉਂਦੀ। ਕੀ ਲੈਣ ਗਏ ਨੀ ਭਲਾ ਦੀ ਬਾਜ਼ਾਰ 'ਚ?
ਪਤਾ ਨਹੀਂ ਐ ਤਾਂ ਮੈਨੂੰ ਦੱਸਿਆ ਨਹੀਂ, ਆ ਕੱਪੜੇ ਕੁੱਪੜੇ ਲੈਣ ਹੀ ਗਈ ਹੋਊਗੀ। ਨਾਲੇ ਮਾਸੀ ਨੂੰ ਨਾ ਜਮਾ ਸ਼ਰਮ ਨਹੀਂ ਆਉਂਦੀ।
ਮੈਂ ਐਂ ਬੈਠੀ ਸੀ ਜੁੜ ਕੇ ਜਿਵੇਂ ਖਸਮ ਦੇ ਨਾਲ ਬਹਿੰਦੇ ਹੁੰਦੇ ਨੇਗੇ। ਬਾਹਰ ਨਾ ਥੂ ਥੂ ਕਰਵਾ ਰੱਖੀ ਐ। ਮੈਂ ਤਾਂ ਆਪ ਹੀ ਕੰਡੇ ਬੀਜ ਲਏ, ਆਪੇ ਲਿਆਈ ਇਹਨੂੰ।
ਉਹੀ ਤਾਂ ਗੱਲ ਆ ਮਾਂ, ਤੂੰ ਲੈ ਕੇ ਨਹੀਂ ਆਉਣਾ ਸੀ ਇਹਨੂੰ, ਗਲਤੀ ਕਰੀ, ਤੇਰੀ ਗਲਤੀ ਆ।
ਮੈਂ ਮਰ ਜਾ, ਮੇਰੀ ਕੀ ਗਲਤੀ ਐ? ਮੈਨੂੰ ਕਿਹੜਾ ਐ ਪਤਾ ਸੀਗਾ ਵੀ ਆ ਚੰਦ ਚਾੜੂਗੀ। ਮੈਂ ਕਿਹਾ ਇਹਦਾ ਕੋਈ ਅੱਗੇ ਨੀ ਪਿੱਛੇ ਨਹੀਂ ਹੈਗਾ ਨਾ ਕੁੱਤੀ ਦਾ, ਚੱਲ ਉੱਥੇ ਲੈ ਚੱਲਦੀ ਆਂ ਆਪਦੇ ਕੋਲੇ, ਇਹਦੇ ਦਿਨ ਕੱਟੀਆਂ ਹੋ ਜਾਣਗੀਆਂ। ਆਹ ਦਿਨ ਕੱਟੀਆਂ ਹੁੰਦੀਆਂ ਨੇ ਇਹਦੀਆਂ ਇੱਥੇ।
ਉਹੀ ਤਾਂ ਗੱਲ ਆ।
ਹੈ
ਚਲੋ ਤਾਂ ਤੂੰ ਛੱਡ ਮਾਂ, ਆ ਵੀਰੇ ਦਾ ਵਿਆਹ ਵੀ ਉਹ ਕਰਦੇ ਹੁਣ, ਉਮਰ ਤਾਂ ਉਹਦੀ ਹੋਈ ਪਈ।
ਨੀ ਹੁਣ ਕੌਣ ਦਊਗਾ ਡੋਲਾ ਇਹਨੂੰ? ਕਿਹਨੇ ਦੇਣਾ ਡੋਲਾ? ਅੱਜ ਜਿਹਨੂੰ ਰਿਸ਼ਤੇ ਨੂੰ ਕਹਿੰਦੀ ਆ ਵੀ ਸਾਡੇ ਮੁੰਡੇ ਨੂੰ ਰਿਸ਼ਤਾ ਕਰਾ ਦੇ, ਅਗਲਾ ਕੀ ਕਹੂਗਾ? ਉਹ ਤਾਂ ਐ ਚਾੜੀ ਫਿਰਦਾ ਮੋਟਰਸਾਈਕਲਾਂ ਤੇ। ਹੈ ਹੁਣ ਕੌਣ ਕਰਵਾਊਗਾ ਇਹਨੂੰ ਡੋਲਾ? ਲੈ ਅਗਲੇ ਨੇ ਬਗਾਨੀ ਧੀ ਡੋਬਣੀ ਥੋੜੀ ਹੈਗੀ।
ਮਾਂ ਬਥੇਰੇ ਹੋ ਜਾਣਗੇ ਆ। ਨਾਲੇ ਤਾਈ ਨੂੰ ਤੂੰ ਕਹੀਂ ਚੰਗਾ, ਉਹ ਕਹਿੰਦੀ ਸੀ ਮੈਂ ਰਿਸ਼ਤਾ ਕਰਾਉਂਗੀ, ਕਿੱਦੇ ਤਾਂ ਕਹਿੰਦੀ ਆ, ਲੱਕੀ ਨੂੰ ਮੈਂ ਰਿਸ਼ਤਾ ਕਰਾਉਂਗੀ, ਉਹਨੂੰ ਕਹਿ ਦੀ।
ਨੀ ਤਾਈ ਨੇ ਤਾਂ ਤੇਰੀ ਨੇ ਦੇਖ ਲਏ ਇਹ, ਤੇਰੀ ਤਾਈ ਨੇ ਤਾਂ ਗੋਲ ਗੱਪੇ ਖਾਂਦੇ ਦੇਖ ਲਏ ਸੀ ਰੇਹੜੀ ਤੇ, ਇਹ ਇਕੱਠੇ ਇੱਕ ਦੂਜੇ ਦੇ ਮੂੰਹ ਚ ਪਾਉਣ ਲੱਗੇ ਸੀ। ਮੈਂ ਤਾਂ ਦੱਸਦੀ ਸੀ ਆ ਕੇ, ਮੈਂ ਤਾਂ ਅੱਜ ਤੱਕ ਕਿਸੇ ਕੋਲ ਗੱਲ ਨਹੀਂ ਕਰੀ, ਮੈਂ ਕਿਹਾ ਆਪੇ ਸੁਧਰ ਜੂਗੀ।
ਬਸ ਮਾਂ ਫੇਰ ਨੀ ਇਹਦਾ ਵਿਆਹ ਵੀ ਹੁੰਦਾ, ਰਹਿਣ ਦੇ ਬਸ।
ਹੋਈ ਖੜੀ ਆ ਪਾਤੇ ਮੇਰੇ ਤਾਂ ਧੌਲੇ ਝਾਟੇ ਖੇ, ਬੂ ਮੈਂ ਮਰ ਜਾ, ਹੁਣ ਮੈਂ ਕੀ ਕਰੂੰਗੀ?
ਮੈਂ ਰੋਏ ਨਾਲ ਨੀ ਕੁਛ ਬਣਦਾ, ਮਾੜਾ ਮੋਟਾ ਘੂਰਿਆ ਕਰ, ਤੂੰ ਹੀ ਨੀ ਕੁਛ ਕਹਿੰਦੀ ਉਹਨੂੰ।
ਨੀ ਮੈਂ ਬਥੇਰਾ ਘੂਰ ਘੂਰ ਰੱਖਦੀ ਆ, ਮੈਨੂੰ ਹੋਰ ਦੱਸ ਦੇ, ਮੈਂ ਗਲ ਗੁੱਠਾ ਦਾ ਵੇ ਸਕਦੇ ਦਾ ਹੁਣ ਉਹਦੇ।
ਮੈਂ ਤਾਂ ਕਦੇ ਦੇਖਿਆ ਨੀ ਘੂਰਦੀ ਨੂੰ, ਚਮਲਾ ਰੱਖਿਆ ਉਹਨੂੰ ਕੱਲਾ ਕੱਲਾ ਕਰਕੇ ਬਸ।
ਨਹੀਂ ਤੂੰ ਕੰਮ ਕਰੀ ਜਾਂਦੀ ਹੁੰਦੀ ਆ, ਜਦੋਂ ਮੈਂ ਘੂਰਦੀ ਆਂਗੀ, ਜਦੋਂ ਬਹਿੰਦਾ ਆ ਕੇ ਮੇਰੇ ਕੋਲੇ, ਮੇਰੇ ਕੋਲੇ ਕਿਹੜਾ ਬਾਹਲਾ ਟਾਈਮ ਬੈਠਦਾ, ਪੰਜ ਸੱਤ ਮਿੰਟ ਮਸਾਂ ਬਹਿੰਦਾ ਹੈਗਾ।
ਹੁਣ ਹੀ ਘੂਰਦੀ ਆ, ਆ ਛੋਟੇ ਹੁੰਦੇ ਨੂੰ ਘੂਰਿਆ ਕਦੇ? ਮੇਰੇ ਤੋਂ ਚੀਜ਼ਾਂ ਖੋ ਖੋ ਉਹਨੂੰ ਦੇ ਦਿੰਦੀ ਸੀ।
ਤੇ ਮੈਨੂੰ ਕੀ ਪਤਾ ਸੀ ਵੀ ਨਪੁੱਤਾ ਆ ਚੰਦ ਚਾੜੂਗਾ, ਮੈਨੂੰ ਕਿਹੜਾ ਪਤਾ ਸੀ ਇਹਦਾ। ਜੇ ਪਤਾ ਹੁੰਦਾ ਇਦਾਂ ਤਾਂ ਨਾ ਹੀ ਹੁੰਦਾ, ਬੇਔਲਾਦੀ ਠੀਕ ਸੀ, ਜਿੱਥੇ ਤੂੰ ਸਿੱਖਤੀ ਹੋਰ ਹੋ ਜਾਂਦੀ। ਆ ਵਿਆਹ ਕੇ ਤਾਂ ਤੋਰਦਾ ਸੀ।
ਉਹ ਤਾਂ ਕਹਿੰਦੀ ਹੁੰਦੀ ਸੀ ਮੇਰਾ ਪੁੱਤ ਹੀ ਆ ਜੋ ਕੁਛ ਵੀ ਆ, ਆ ਪਹਿਲਾਂ ਖੇ ਝਾਟੇ 'ਚ ਪੁੱਤ ਨਹੀਂ ਪਾਈ ਆ।
ਆਹੋ ਹੁਣ ਤੂੰ ਕਹਿ ਲਾ, ਆ ਕੱਚ ਰਹਿ ਗਈ ਸੀ ਤੇਰੀ ਕਹਿਣ ਲਈ ਗੱਲਾਂ, ਲੋਕਾਂ ਨੇ ਤਾਂ ਬਥੇਰਾ ਤਾਨੇ ਮਿਹਣੇ ਦੇਤੇ ਮੈਨੂੰ ਆਉਂਦੀ ਨੂੰ।
ਤੇ ਹੋਰ ਮੈਂ ਕੀ ਕਹਾਂ, ਹੀ ਕਹੂੰਗੀ, ਮੇਰੀ ਤਾਂ ਕੋਈ ਸੁਣਦਾ ਨਹੀਂ। ਜਦੋਂ ਮੈਨੂੰ ਕਾਸੇ ਚੀਜ਼ ਦੀ ਲੋੜ ਹੁੰਦੀ ਆ, ਕਦੇ ਵੀਰਾ ਗਿਆ ਮੇਰੇ ਨਾਲ ਬਾਜ਼ਾਰ 'ਚ?
ਨਹੀਂ ਮੇਰੇ ਨਾਲ ਕਿਹੜਾ ਬਾਹਲਾ ਜਾਂਦਾ ਹੈ ਵੀ ਆ ਜਾ ਮਾਂ ਤੈਨੂੰ ਚੀਜ਼ ਦਵਾ ਲਿਆ, ਪਹਿਲੇ ਬੋਲ ਤੁਰ ਪਾਦਾ। ਕਹਿੰਦੀ ਤਾਂ ਐ ਜਦੋਂ ਦੀ ਮਾਂ ਨੂੰ ਤਾਂ ਵਧੀਆ ਚੀਜ਼ਾਂ ਲਿਆਉਂਦਾ ਦਵਾ ਕੇ ਮੇਰਾ ਭਾਈ।
ਚਲੋ ਤਾਂ ਨਹੀਂ ਮੰਨਦਾ, ਮਾਸੀ ਨੂੰ ਕਹਿ ਦੇ, ਮਾਸੀ ਤਾਂ ਮੰਨ ਹੀ ਸਕਦੀ ਆ, ਨਾਲੇ ਭੈਣ ਆ ਤੇਰੀ ਉਹ।
ਭੈਣ ਆ ਭੈਣ, ਨਹੀਂ ਭੈਣਾਂ ਭੂਣਾਂ ਅੱਜ ਕੱਲ ਕੋਈ ਕਿਸੇ ਦੀਆਂ ਨਹੀਂ, ਜੇ ਭੈਣ ਹੁੰਦੀ ਮਾੜੀ ਮੋਟੀ ਸ਼ਰਮ ਸੋਚਦੀ ਨੀ ਪੁੱਤੀ।
ਉਹੀ ਤਾਂ ਗੱਲ ਆ, ਆ ਮਾਸੀ ਨੇ ਤਾਂ ਜਮਾਂ ਸ਼ਰਮ ਲਾ ਕੇ ਕਿੱਲੀ ਤੇ ਹੀ ਟੰਗ ਰੱਖੀ ਆ।
ਕੁਛ ਪਤਾ ਤੈਨੂੰ ਕਦੋਂ ਕਾਉਣਗੇ?
ਮੈਨੂੰ ਕਿਹੜਾ ਦੱਸ ਕੇ ਗਏ ਆ ਕਦੋਂ ਆਉਣਗੇ, ਆ ਰਾਤ ਨੂੰ ਵੜਨਗੇ ਉਹ।
ਬੂ ਮੈਂ ਮਰ ਜਾ, ਮੇਰਾ ਤਾਂ ਨਾ ਚਿੱਤ ਘਬਰਾਈ ਜਾਂਦਾ ਹੈਗਾ ਹੁਣ।
ਮਾਂ ਮੇਰੀ ਗੱਲ ਸੁਣ ਲਾ, ਮਾਸੀ ਆਊਗੀ ਨਾ ਉਹਨੂੰ ਕਹਿ ਦੇ ਵੀ ਭਾਈ ਆਪਦੇ ਘਰੇ ਵਗ ਜਾ, ਐਵੇਂ ਮੈਂ ਕੁਛ ਬੋਲਤਾ ਫੇਰ ਤੂੰ ਮੈਨੂੰ ਕਹੇਂਗੀ।
ਗੱਲ ਸੁਣ ਮੇਰੀ, ਉਹਦੇ ਬੈਗ 'ਚ ਕੱਪੜੇ ਪਾ ਕੇ ਨਾ ਬੈਗ ਲਿਆ ਕੇ ਬਾਹਰ ਰੱਖ ਦੇ, ਤੇ ਜਦੋਂ ਆ ਗਈ ਮੈਂ ਉਹਨੂੰ ਕਹਿ ਦੂੰਗੀ ਭਾਈ ਵਗ ਜਾ, ਆਪਦਾ ਜਿੱਥੇ ਮਰਜੀ ਜਾ ਨਾ ਜਾ, ਮੇਰੇ ਕੰਨੀਆਂ ਤਾਂ ਨਿਫਰ ਫੰਡ ਆ ਤੂੰ।
ਮੈਨੂੰ ਨੀ ਮੈਨੂੰ ਨੀ ਪਤਾ ਮਾਂ, ਮੈਨੂੰ ਨਾ ਗੱਲ ਚ ਲੈ ਕੇ ਆ, ਤੂੰ ਹੀ ਲੈ ਕੇ ਆਈ ਸੀ ਨਾ, ਆਪਦਾ ਤੂੰ ਹੀ ਤੋਰ ਦੇ, ਮੁੜ ਕੇ ਕਹੂਗੀ ਭਾਂਜੀ ਨੇ।
ਕੁੜੇ ਕੱਪੜੇ ਆ ਦੋ ਪਾ ਦੇ, ਮੇਰੇ ਤਾਂ ਸਿਰ ਤੜਕੇ ਦਾ ਫੁੱਟੀ ਜਾਂਦਾ, ਘੁੱਟ ਚਾਹ ਦੀ ਨੀ ਪੀਤੀ ਮੈਂ ਤਾਂ ਐਂ ਤੁਰੀ ਫਿਰਦੀ ਹੈਗੀ ਤੁਹਾਡੇ ਸਿਆਪੇ ਕਰਦੀ।
ਕੋਈ ਨੀ ਚਾਹ ਮੈਂ ਬਣਾ ਦਿੰਨੀ ਆ, ਪਰ ਮੇਰੇ ਤੋਂ ਨੀ ਕੱਪੜੇ ਕੁੱਪੜੇ ਉਹਦੇ ਪਾਈ ਦੇ, ਬਾਅਦ ਚ ਆਖੂਗੀ ਭਾਂਜੀ ਨੇ ਕੱਢਤਾ ਮੈਨੂੰ ਘਰੋਂ, ਮੈਨੂੰ ਨੀ ਪਤਾ। ਨਾਲੇ ਮੈਂ ਕਿਉਂ ਬੁਰੇ ਦੇ ਵਾਰ ਬਣਾ, ਆਪ ਹੀ ਕਹਿ ਦੀ ਆਪਦੀ ਭੈਣ ਨੂੰ।
ਆਹੋ ਮਾਂ ਨੂੰ ਪਾ ਦਿਆ ਕਰੋ ਬੁਰੇ, ਕੋਈ ਕੰਮ ਹੈ ਮਾਂ ਤੇ ਲਿਆ ਕੇ ਡੇਗਦਿਆ ਕਰੋ ਸਾਰੀ ਗੱਲ, ਤੁਸੀਂ ਕਾਹਨੂੰ ਬੁਰੇ ਪੈਣਾ ਫਿਰ। ਬਸ ਜਿੱਥੇ ਮੈਂ ਜਰੀ ਜਾਨੀ ਆ ਤੂੰ ਵੀ ਜਰੀ ਚੱਲ।
ਬਸ ਜਰੀ ਚਲੋ, ਆਹ ਜਿੱਦੇ ਮਾਸੀ ਨੇ ਆਪਾਂ ਨੂੰ ਕੱਢਤਾ ਨਾ ਘਰੋਂ, ਪਛਤਾਈ ਜਾਈ ਫਿਰ ਮੱਥੇ ਤੇ ਹੱਥ ਮਾਰੀ।
ਤੇ ਫਿਰ ਮੈਂ ਤੈਨੂੰ ਹੋਰ ਕੀ ਰੋਣੀ ਐ? ਮੈਂ ਤੈਨੂੰ ਕੀ ਰੋਣੀ ਐ ਵੀ ਲਿਆ ਕੇ ਦੋ ਕੱਪੜੇ ਉਹਦੇ ਚਮਚਾ ਦੇ, ਬੈਗ ਚ ਪਾ ਦੇ, ਜਦੋਂ ਆ ਗਈ ਕੱਢ ਦੂੰਗੀ ਘਰੋਂ। ਇਹ ਕਿਹੜਾ ਸੁਣਦੀ ਆ ਗੱਲ? ਗੱਲ ਕੁੜੀ ਵੀ ਨਹੀਂ ਸੁਣਦੀ, ਇਹ ਵੀ ਹੱਥਾਂ ਚੋਂ ਨਿਕਲਦੀ ਜਾਂਦੀ ਹੈਗੀ। ਐ ਨੀ ਦੇਖਦੀ ਕੱਲ ਨੂੰ ਬਗਾਨੇ ਘਰ ਜਾਣਾ ਮੈਂ।
ਕਿਉਂ ਮਾਸੀ, ਪਸੰਦ ਆ ਗਿਆ ਸੀਗਾ ਇਹ?
ਹਾਂ ਹਾਂ, ਬਲਾਈ ਸੋਹਣਾ, ਮੈਨੂੰ ਵਧੀਆ ਲੱਗਿਆ।
ਦੇਖ ਲਾ ਮਾਸੀ, ਮੇਰਾ ਕੁੜੀ ਤੜਕੇ ਦੀ ਕਹੀ ਜਾਂਦੀ ਨਾ, ਕੁੜੀ ਨਾਲ ਲਈ ਗਿਆ, ਤੇਰੇ ਨਾਲ ਆਉਣਾ ਜ਼ਰੂਰੀ ਆ। ਚੱਲ ਕੁੜੀ ਨੂੰ ਦੱਸ ਨਹੀਂ ਵੀ ਲੈ ਜਾਓ। ਆ ਜਾ ਮਾਸੀ ਆ।
ਆਹੋ, ਆਥਣੇ ਚ ਲੈ ਜੀ। ਸੋਹਣਾ ਹੈ ਨਾ ਪਰਸ ਤਾਂ, ਹਨਾ?
ਹੁਣ ਮਾਂ ਪਾਣੀ ਦਾ ਗਲਾਸ ਲਈ ਆ ਜਾ ਮਾਸੀ।
ਹਾਂ। ਹਾਏ ਹਾਏ ਭੈਣੇ, ਮੰਗਾਈ ਕਰਾ ਪਾਣੀ ਠੰਡਾ ਜਾ ਕੇ ਜਰਕ ਦੇਣੇ ਜੇ।
ਗਰਮੀ
ਹਾਏ ਹਾਏ।
ਨਾ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਐ, ਪਾਣੀ ਤੁਹਾਨੂੰ ਮਾਂ ਲਿਆ ਕੇ ਦਊਗੀ? ਕਿਉਂ ਡਿਊਟੀ ਤੋਂ ਆਏ ਹੋ ਕਿਤੋਂ?
ਡਿਊਟੀ ਤੋਂ ਨਹੀਂ, ਬਾਜ਼ਾਰ ਚੋਂ ਆਇਆ।
ਨਾ ਪਾਣੀ ਨੂੰ ਭੈਣੇ ਕੀ ਹੋ ਗਿਆ? ਕੁੜੀ ਨੂੰ ਕਹਦੇ ਲਿਆ ਦੂਗੀ, ਹਾਕ ਮਾਰਦਾ ਔਖੀ ਕਾਹਤੋਂ ਹੁੰਨੀ ਆ?
ਮੇਰੀ ਕੁੜੀ ਕੋਈ ਨੌਕਰਾਣੀ ਨਹੀਂ ਤੁਹਾਡੀ, ਉੱਠ ਕੇ ਪੀ ਲੋ, ਵੱਢ ਨਹੀਂ ਰਹੇ ਤੁਹਾਡੇ। ਨਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਇੱਕ ਦੂਜੇ ਦੇ ਮੂੰਹ 'ਚ ਗੋਲ ਗੱਪੇ ਪਾਉਂਦਿਆਂ ਨੂੰ?
ਕਮਾਲ ਦੀ ਗੱਲ ਆ ਤੇਰੀ, ਕਿਹੜਾ ਕੰਜਰ ਕਹਿੰਦਾ ਸੀ ਗੋਲ ਗੱਪੇ ਖਾ ਕੇ ਆਇਆ? ਆ ਤਾਂ ਪਰ ਕੱਪੜੇ ਲੈਣ ਗਏ ਸੀ, ਕੱਪੜੇ ਪਸੰਦ ਨਹੀਂ ਆਏ ਕੋਈ।
ਮੈਨੂੰ ਪਰਸ ਪਸੰਦ ਆ ਗਿਆ, ਮੈਂ ਪਰਸ ਲਿਆਈ। ਦੇਖ ਲੈ ਪਰਸ ਸੋਹਣਾ ਗਾ, ਦੇਖੀ।
ਹਾਂ ਸੋਹਣਾ ਨਾਲੇ ਹੋਰ ਬਾਪੂ ਬੈਠ ਕੇ ਖਸਮ।
ਲੱਕੀ ਨੇ ਦਵਾਇਆ, ਸਾਢੇ ਸੱਤ ਸੌ ਰੁਪਏ ਦਾ ਆਇਆਗਾ।
ਸਾਢੇ ਸੱਤ ਸੌ ਦਾ ਜੀ, ਚਾਹੇ ਹਜ਼ਾਰ ਦਾ ਹੁੰਦਾ, ਜਦੋਂ ਮਾਸੀ ਤੈਨੂੰ ਪਸੰਦ ਹੀ ਆ ਗਿਆ ਫਿਰ ਕੀ ਮਹਿੰਗਾ ਜੀ ਸਸਤਾ।
ਹਾਂ
ਮੈਂ ਚੱਲ ਮਹਾ ਮੈਂ ਜਾਊਂਗੀ, ਦੋ ਕੁ ਦਿਨ ਲਾ ਕੇ ਆਉਂਗੀ, ਉਦੋਂ ਸੋਹਣਾ ਲੱਗੂਗਾ, ਮੈਂ ਕਿਹਾ ਲੈ ਜੂੰਗੀ।
ਕਦੋਂ ਜਾਣਾ?
ਹਾਂ ਭੈਣੇ, ਕੱਲ ਪਰਸੋਂ ਜਾਊਂ ਪਿੰਡ। ਬੀਬੀ ਦਾ ਫੋਨ ਆਇਆ ਤੇ ਤੈਨੂੰ ਨਹੀਂ ਆਇਆ?
ਅੱਛਾ, ਬੀਬੀ ਦਾ ਫੋਨ, ਬੀਬੀ ਦਾ ਫੋਨ ਮੈਨੂੰ ਲੱਗਦਾ ਆਇਆ ਪਿਆ ਸੀਗਾ।
ਹਾਂ
ਮੈਂ ਆਖਿਆ ਚੱਲ ਬਿੰਦਕ ਪੈ ਜਾਣੀ ਆ ਮੈਂ ਤੇ ਬਾਅਦ ਚ ਲਾਉਂਗੀ ਮੈਂ। ਚੱਲ ਐਂ ਕਰ, ਤੂੰ ਕੱਲ ਪਰਸੋਂ ਨੂੰ ਕਿਉਂ ਜਾਣਾ?
ਹਾਂ,
ਮੈਂ ਕਹਿੰਦੀ ਸੀ ਤੂੰ ਅੱਜ ਹੀ ਵਗ ਜਾ।
ਅੱਜ ਨਹੀਂ ਮਾਸੀ ਜਾਣਾ ਹੈਗਾ, ਉਹਨੇ ਜੇ ਗਏ ਨਾ ਮੈਂ ਤੇਰੇ ਨਾਲ ਵਗ ਚਲੋ, ਮੋਟਰਸਾਈਕਲ ਤੇ ਦੋ ਘੰਟੇ ਚ ਮੁੜ ਆਵਾਂਗੇ।
ਮੈਂ ਦੋ ਘੰਟੇ ਨਹੀਂ, ਮੈਂ ਤਾਂ ਦੋ ਤਿੰਨ ਦਿਨ ਲਾ ਕੇ ਆਉਣੇ ਆ।
ਤਾਂ ਫਿਰ ਕੋਈ ਨਾ, ਨਾਲ ਮੈਂ ਵਗ ਚਲੂੰ, ਬਸ ਫਿਰ ਉੱਥੇ ਹੀ ਰਹਿ ਜੂਗਾ ਮੈਂ।
ਰਹੇਗਾ ਤੂੰ ਵੀ ਫਿਰ?
ਵੇ ਗੱਲ ਸੁਣ ਮੇਰੀ, ਖੇਤ ਪਾਣੀ ਲਾਉਣ ਵਾਲਾ ਪਿਆ।
ਚੱਲ ਕੋਈ ਨਾ,
ਕੋਈ ਨਾ, ਉਹ ਚਾਚਾ ਗੋਸਾ ਹੈਗਾ, ਉਹ ਗੋਸਾ ਚਾਚਾ
ਆ ਕੇ ਲਾ ਲੂਗਾ।
ਲੈ ਭੈਣੇ, ਨਹਿਰ ਦੀ ਬਾਰੀ ਟੱਪ ਜੂ ਸਾਡੀ।
ਹੈਗਾ।
ਨਹਿਰ ਦੀ ਪਾਣੀ ਨੂੰ ਕੀ ਆ, ਆਹ ਦੋ ਦਿਨ ਆਪਦੇ ਨਾਨਕੀ ਲਾਇਆ ਆਊਗਾ।
ਨਾਲੇ ਮਾਸੀ ਗੱਲ ਸਮਝਦੀ ਹੁੰਦੀ ਆ, ਪਾਣੀ ਤਾਂ ਗੋਸੇ ਕੇ ਵੀ ਲਾ ਲੈਣਗੇ,
ਨਾ ਬਸ ਲੋੜ ਨਹੀਂ ਨਾਨਕਾ ਨੂਨਕਾਂ ਦੀ ਇਹਨੂੰ।
ਹਾਂ
ਐਵੇਂ ਰੋਜ਼ ਰੋਜ਼ ਜਾਣ ਜਾਣ ਨੂੰ ਨਾ। ਮੈਂ ਤਾਂ ਚੱਲ ਮਾਸੀ ਕੋਈ ਨਾ ਚੱਲਾਂ ਆਪਾਂ।
ਐਂ ਕਰ, ਗੱਲ ਸੁਣ ਲੈ ਮੇਰੀ, ਅਹ ਕੁੜੀ ਦੀ ਨਾ ਪੇਪਰ ਚੱਲ ਰਹੇ ਨੇ, ਨਾਲੇ ਇਹਨੇ ਕੱਲ ਨੂੰ ਪੇਪਰ ਦਵਾ ਕੇ ਲਿਆਉਣਾ
ਚੱਲ ਤੂੰ ਤਿਆਰ ਹੋ ਜੀ, ਫਿਰ ਆਪਾਂ ਵਗ ਚੱਲਾਂਗੇ। ਹਾਂ
ਕੋਈ ਪੇਪਰ ਨਹੀਂ ਚੱਲ ਰਿਹਾ ਮਾਂ, ਐਵੇਂ
ਕੁੜੀ ਦਾ।
ਨਹੀਂ, ਬੱਸ ਚੜਾ ਤੇ ਸਿੱਧੀ ਤਾਂ ਬੱਸ ਜਾਂਦੀ ਹੈਗੀ।
ਤੇ ਭਾਈ ਫਿਰ ਤੂੰ ਵੀ ਸਿੱਧੀ ਬੱਸ ਜਾਂਦੀ ਆ, ਤੈਂ ਕਿਹੜਾ ਕੋਈ ਬਿੰਗ ਬਾਲ ਪਾ ਕੇ ਉਤਰਨਾ ਹੈਗਾ?
ਤੇ ਵੀ ਨਾ ਮਾਰਿਆ ਕਰ, ਗਰਮੀ ਥੋੜੀ ਆ।
ਹਾਏ ਹਾਏ, ਗਰਮੀ ਭੈਣੇ ਬਾਹਲੀ ਆ, ਬੱਸਾਂ 'ਚ ਧੱਕੇ ਵਾਲੇ ਖਾਣੇ ਪੈਂਦੇ ਆ।
ਅੱਛਾ ਨਾ ਗਰਮ, ਆਹੋ ਤੁਹਾਨੂੰ ਤਾਂ ਗਰਮੀ ਹੈਗੀ ਤੇ ਕੁੜੀ ਨੂੰ ਕੋਈ ਗਰਮੀ ਨਹੀਂ ਹੈਗੀ, ਹੁਣ ਤੱਕ ਬੱਸ ਚੜਾ ਦੀ, ਇੱਥੇ ਹੀ ਜਾਣਾ ਹੈਗਾ। ਸ਼ਰਮ ਲੈ ਜਾ ਸੋਡੀ, ਮਰ ਜਾ ਚੱਪਣੀ ਚ ਨੱਕ ਡਬੋ ਕੇ ਕਿੱਥੋਂ।
ਨਾ ਬੜੇ ਸ਼ਰਮ ਨੂੰ ਕੀ, ਕਾਹਦੀ ਸ਼ਰਮ ਲੈ ਜੇ, ਮੇਰਾ ਭਾਣਜਾ, ਮੈਂ ਜਾ ਸਕਦੀ ਆ।
ਹਾਂ ਭਾਣ ਜਾ ਨਾਲੇ ਹੋਰ ਬਸ ਨੀ, ਮੈਂ ਤਾਂ ਬੇਲੇ ਨੂੰ ਪਛਤਾਉਣੀ ਆਪਦੇ ਘਰੇ ਲਿਆ ਕੇ ਤੈਨੂੰ।
ਸਾਡੀ ਕਹਿੰਦਾ ਨਾ ਸ਼ਰਮ ਲੈਣੀ ਚਾਹੀਦੀ ਮਾਂ, ਤੂੰ ਤਾਂ ਕਮਾਲ ਦੀਆਂ ਗੱਲਾਂ ਕਰਦੀ ਆ।
ਕਮਾਲ ਦੀਆਂ ਗੱਲਾਂ ਕਰਦੀਆਂ ਆ। ਪੇਪਰ ਨੂੰ ਕਹਦਾ ਵੀ ਕੁੜੀ ਦਾ ਪੇਪਰ ਦਵਾ ਲਿਆ, ਉਹ ਤਾਂ ਢਹਿ ਜਾਣਾ, ਕਹਿੰਦਾ ਤੇ ਮੈਥੋਂ ਜਾਇਆ ਨਹੀਂ ਆਂਦਾ ਹੈਗਾ।
ਐਂ ਕਰ ਲੱਕੀ, ਮੇਰੀ ਗੱਲ ਸੁਣ, ਤੂੰ ਉਹਨੂੰ ਦੋ ਦਿਨ ਪੇਪਰ ਦਵਾ ਲਿਆ ਆ, ਦੋ ਦਿਨ ਠਹਿਰ ਕੇ ਵਗ ਚੱਲਾਂਗੇ ਆਪਾਂ।
ਵੀਰ ਤੂੰ ਵਗ ਜਾ, ਮਾਂ ਦੇ ਫੋਨ ਆਈ ਜਾਂਦੇ ਨੇ, ਬਿਮਾਰ ਹੋ ਰਹੀ ਹੈ ਮਾਂ।
ਚੱਲ ਕੇ ਆਏਗਾ ਫਿਰ ਮੈਨੂੰ ਛੱਡ ਹੀ ਆਈ ਤੂੰ।
ਚੱਲ ਕੋਈ ਨਾ ਮਾਸੀ, ਫਿਰ ਐਂ ਕਰ ਲੈਂਦੇ ਆ,
ਬੱਸ ਚੜ ਜਾ, ਉੱਥੇ ਪੰਜ ਸੌ ਰੁਪਏ ਪਿਆ ਪੇਟੀ ਦੇ ਦੋੜੇ ਥੱਲੇ।
ਤੈਨੂੰ ਛੱਡਿਆ ਆਉਣਾ ਮੈਂ ਤੇ ਮੈਂ ਇੱਕ ਰਾਤ ਲਾ ਕੇ ਆਊਂ, ਫਿਰ ਮੈਂ ਕੱਲ ਨੂੰ ਆਉਂਗਾ।
ਹਾਂ ਚਲ ਆਏਗਾ, ਚੱਲ ਫਿਰ ਆਪਾਂ ਐਂ ਕਰ ਦਿਆਂਗੇ, ਬਗ ਚੱਲਦੇ ਆ ਕਿ ਮੈਂ ਹੀ ਬਗ ਚਲੋ ਹੀ ਵਗ ਜਾਣੀ ਆ, ਪਿੰਡ ਜਾਣ ਨੂੰ ਕੀ ਆ।
ਆਹੋ
ਮਾਸੀ ਤੂੰ ਐਂ ਕਰ, ਤੂੰ ਪਰਸ ਪੁਰਸ ਸਾਂਭ ਉਹਨੇ, ਠੀਕ ਹੈ? ਮੈਂ
ਆਹੋ, ਲੈ ਜਾਣ ਚੱਕ ਕੇ।
ਆਏ ਔਖੀ ਕਾਹ ਤਾਂ ਹੁੰਨੀ ਆ ਭੈਣੇ, ਪੈਸੇ ਲਾਏ ਨੇ ਪਤਾ ਮੇਰੇ ਭਾਣਜੇ ਨੇ।
ਤੂੰ ਆਉਣਾ ਜਾ, ਤੂੰ ਜਾ ਕੇ ਤਿਆਰ ਤਿਉਰ ਹੋ, ਮੈਂ ਤਾਂ ਹੀ ਵਕਤ ਚੱਲੂੰਗਾ। ਕੋਈ ਨਹੀਂ, ਮੇਰਾ ਹੁੰਦਾ ਹੀ
ਹੈਂ
ਆਹੋ,
ਜਾਣਾ।
ਆਈਂ ਬਗ ਚੱਲਦੇ ਆ, ਕੁਛ ਨੀ ਹੁੰਦਾ, ਚੱਲ ਆ ਜਾ।
ਹਾਂ, ਇਹਦਾ ਕੋਈ ਚੱਕਰ ਨਹੀਂ ਹੁੰਦਾ।
ਆਹ ਪੈਸੇ ਕਿੱਥੇ ਰੱਖੇ ਨੇ ਭੈਣੇ?
ਪੁੱਛ ਲਈ ਉੱਥੇ ਵੀਰਪਾਲ ਨੂੰ।
ਮਾਸੀ ਆ ਜਾ, ਪਹਿਲਾਂ ਦੋਨੇ ਜਾ ਕੇ ਅੰਦਰ ਕਮਰੇ 'ਚ ਤਿਆਰ ਹੁੰਨੇ ਆ।
ਚੱਲ ਆ ਜਾ, ਆ ਜਾ ਚੱਲੀਏ।
ਜਾ, ਇਹਦਾ ਬੋਲੀ ਜਾਣ ਦੇ, ਚੱਲ ਆ ਜਾ।
ਆਹ ਦੇਖ, ਆਹ ਦੇਖ ਲੈ, ਟਹਿ ਜਾਣਾ ਹਜੇ। ਕਹਿੰਦਾ ਮਾਂ ਤਾਂ ਬੋਲੀ ਜਾਂਦੀ ਆ, ਬੋਲੀ ਜਾਣ ਦੇ। ਕਹਿੰਦਾ ਤਿਆਰ ਹੋਣ ਨੂੰ ਦੱਸਦਾ, ਐਡੀ ਡੋਲਾ ਲੈਣ ਜਾਣਾ ਹੈ। ਕੰਜਰਾ ਇਹਨੂੰ ਨਿਕਲ ਜਾਂਦੇ, ਮੈਂ ਤਾਂ ਇਹਨੂੰ ਕੱਢਦੀ ਫਿਰਦੀ ਹੈਗੀ। ਪੁੱਤੀ ਉਹਨੂੰ ਵੀ ਲੈ ਕੇ ਨਿਕਲੂਗੀ, ਪਰ ਮੁੰਡੇ ਨੂੰ ਨਹੀਂ ਮੈਂ ਜਾਣ ਦਿੰਦੀ। ਮੈਨੂੰ ਖੜੀ ਹੋ ਕੇ ਦੇਖਾਂਗੇ। ਇਹਦਾ ਸਿੱਟਾਂ ਬੈਗ ਜਾ ਬਾਹਰ ਚੱਕ ਕੇ। ਬੇ ਕੰਜਰੋ, ਬੇ ਬਾਹਰ ਤਾਂ ਖੋਲ ਦੋ, ਕਿਵੇਂ ਅੰਦਰ ਬਾਹਰ ਆਈ ਬੈਠੇ ਨੇ, ਉਹਦੇ ਤਿਆਰ ਹੋਣ ਦੇ ਆਏ ਨੇਗੇ।
ਚਾਚੀ ਨੀ ਚਾਚੀ, ਨੀ ਕੀ ਆ, ਮਾੜਾ ਮੋਟਾ ਬਾਹਰ ਵੀ ਬੜਕ ਲੈ ਲਿਆ ਕਰੋ, ਕੀ ਹੋਇਆ ਪਿਆ?
ਨੀ ਕਿਹੜੀ ਐ? ਨੀ ਬਾਹਰੋਂ ਗਈ ਐ। ਹਟਿਆ ਜਾਣੇ, ਦੇਖ ਲੈ, ਉਹ ਤਾਂ ਜਾਂਦੀ ਜਾਂਦੀ ਸੀ, ਆਪ ਵੀ ਨਾਲ ਲੱਗਿਆ ਪਿਆ ਤਿਆਰ ਹੋਣ। ਆਇਆ ਬਹਿ ਜਾ, ਬਹਿ ਕੇ ਦੱਸਦੀ ਆ ਤੈਨੂੰ ਸਾਰੀ ਗੱਲ।
ਕੌਣ ਜਾਂਦੀ ਸੀ?
ਨੀ ਭੈਣੇ ਰੀਤ, ਮੈਂ ਤਾਂ ਆਪਦੇ ਹੱਥੀ ਕੰਡੇ ਬੀਜ ਲਏ ਭੈਣੇ। ਕਹਿੰਦੇ ਹੁੰਦੇ ਨੇ ਭੈਣ ਭਾਈ ਨੂੰ ਨਾ ਕਰੇ ਤੇ ਲਿਆਵੇ ਵੀ ਘਰ ਖਰਾਬ ਹੋ ਜਾਂਦਾ ਭੈਣੇ।
ਹਾਂ,
ਜਿੰਨੀ ਮੇਰੀ ਜੂਨ ਖਰਾਬ ਹੋ ਰਹੀ ਉਨੀ ਕਿਸੇ ਦੀ ਨਹੀਂ ਹੋਣੀ।
ਤਿਆਰ ਕੌਣ ਹੋਈ ਜਾਂਦੇ ਨੇ ਤੇ ਦੱਸ ਦੇ।
ਨੀ ਭੈਣੇ, ਲੱਕੀ ਤੇ ਉਹਦੀ ਮਾਸੀ।
ਹਾਏ, ਇਕੱਠੇ ਤਿਆਰ ਹੋਈ ਜਾਂਦੇ ਨੇ?
ਹਾਂ, ਕੀ ਦੱਸ। ਹਾਂ ਲੈ ਨਾ ਕੱਪੜੇ ਪਾਉਣ ਲੱਗ ਰਹੇ ਨੇ ਤਾਂ ਸੁਰਖੀ ਬਿੰਦੀ ਉਹ ਲਾਈ ਜਾਂਦੀ ਆ, ਉਹ ਟਾਈਆਂ ਟੂਈਆਂ ਲਾਈ ਜਾਂਦਾ ਆਪਦੇ।
ਨਹਾਈ ਜਾਂਦੇ ਸੀ ਇੱਕ ਕਮਰੇ 'ਚ?
ਹਾਂ
ਹਾਏ, ਅਖੇ ਮਾਸੀ ਤਾਂ ਮਾਂ ਵਰਗੀ ਹੁੰਦੀ ਆ।
ਹਾਂ ਭਾਈ, ਇਹਨਾਂ ਤਾਂ ਸ਼ਰਮ ਲਾ ਕੇ ਕਿੱਲੇ ਤੇ ਟੰਗਦੀ ਆ। ਮੈਂ ਤਾਂ ਕੱਲ ਭਾਜਨੋਂ ਕੇ ਘਰ ਤੱਕ ਵਗ ਗਈ, ਮੈਨੂੰ ਤਾਂ ਭਾਜਨੋਂ ਨੇ ਨਾ ਭੈਣ ਟੱਪਣ ਦਿੱਤਾ, ਇੰਨਾ ਕੁਛ ਸੁਣਾਇਆ। ਕਹਿੰਦੀ ਕੱਲ ਪਰਸੋਂ ਖੜੇ ਗੋਲ ਗੱਪੇ ਖਾਈ ਜਾਂਦੇ ਸੀ, ਕਹਿੰਦੀ ਰੇਹੜੀ ਤੇ ਇੱਕ ਦੂਜੇ ਦੇ ਮੂੰਹ ਚ ਪਾਈ ਜਾਣਾ, ਆਪਾਂ ਨੂੰ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਨੇ ਕੁੱਤੇ ਦੀ।
ਹਾਏ ਨਹੀਂ, ਮੈਂ ਤਾਂ ਆਪ ਦੇਖੇ ਸੀਗੇ, ਆਹ ਤੁਰੇ ਆਉਂਦੇ ਸੀ ਗਲੀ 'ਚ, ਪਰਸ ਜਾ ਪਾ ਕੇ ਆਉਂਦੀ ਸੀਗੀ ਉਹ ਮੇਮ ਬਣੀ, ਤੇ ਦੇਖੀ ਉਹਦੇ ਨਾਲ ਐ ਮੋਢੇ ਤੇ ਹੱਥ ਧਰੀ ਆਉਂਦਾ ਸੀ, ਐ ਨੀ ਪਤਾ ਐ ਮਗਰ ਹੱਥ ਵੀ ਫੇਰੀ ਜਾਂਦਾ ਹੋਵੇ। ਹਾਏ ਨੀ, ਤੇਰਾ ਮੁੰਡਾ ਜਿਹਾ ਤਾਂ ਮਲੰਗ ਹੋ ਗਿਆ, ਜਮੀ ਹੱਥਾਂ 'ਚੋਂ ਨਿਕਲ ਗਿਆ ਭੈਣੇ।
ਨੀ ਭੈਣੇ, ਮੈਂ ਕੀ ਕਰਾਂ, ਮੇਰੇ ਤਾਂ ਮਾਂ ਨੇ ਵੀ ਫੋਨ ਕਰਿਆਗਾ, ਕਹਿੰਦੀ ਇਹਨੂੰ ਭੇਜ ਦੇ।
ਹੂੰ
ਮੈਂ ਤਾਂ ਕਿਹਾ ਮੈਂ ਤੂੰ ਵਗ ਜਾ। ਹੁਣ ਉਹਨੂੰ ਵੀ ਤਿਆਰ ਕਰ ਲਿਆ ਨਾਲ। ਮੈਂ ਕਿਹਾ ਕੁੜੀ ਦੇ ਪੇਪਰ ਨੇ, ਉਹਨੂੰ ਪੇਪਰ ਦਵਾ ਲਿਆ। ਕਹਿੰਦਾ ਇਹ ਤਾਂ ਬੱਸ ਤੇ ਵਗ ਜੂਗੀ, ਇਹ ਮਾਸੀ ਨੂੰ ਗਰਮੀ ਆ।
ਅੱਛਾ, ਕੁੜੀ ਬੱਸ ਤੇ ਮਰੇ ਹੈ, ਕੋਈ ਮੁੰਡਾ ਛੇੜਦੇ, ਕੋਈ ਹੋਰ ਹੈ, ਸੌ ਫਿਰਦੇ ਨੇ ਸੜੇ ਮਲੰਗ।
ਹਾਂ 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 ਬਸ ਭੈਣੇ।
ਤੇ ਬਾਅਦ ਵਿੱਚ ਲੜਦੇ ਫਿਰੋਂਗੇ। ਤੁਹਾਨੂੰ ਕਹੇ ਵੀ ਤੂੰ ਕੁੜੀ ਦਾ ਪੇਪਰ ਦਵਾ ਕੇ ਲਿਆ, ਮਾਸੀ ਨੂੰ ਕੋਈ ਚੱਕ ਕੇ ਲੈ ਜਾਂਦਾ, ਗਧੇ ਵਰਗੀ ਪਈ ਆ।
ਨਾ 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 ਨਾ, ਮਾਸੀ ਨੂੰ ਧੁੱਪ ਲੱਗਦੀ ਐ, ਦੋ ਦਿਨ ਉੱਥੇ ਲਾ ਕੇ ਆਉਂਗਾ, ਕਹਿੰਦਾ ਜਿੰਨਾ ਮਾਸੀ ਰਹੂਗੀ। ਮੇਰਾ ਤਾਂ ਘਰ ਪੱਟਤਾ ਭਾਈ, ਮੇਰੀ ਭੈਣ ਨੇ ਪੱਟਤਾ ਘਰ।
ਕਿਉਂ ਇਹ ਕੀ ਫਿਰ ਛਾਤਰੀ ਕਰੂਗਾ?
ਸੱਚੀ ਪੁੱਛੇ ਜੇ ਤੂੰ, ਜੇ ਤੂੰ ਵੀ ਸਿਆਣੀ ਹੋਵੇਗੀ ਭੈਣੇ, ਆਪਦੀ ਭੈਣ ਨੂੰ ਕਿਸੇ ਨੂੰ ਵੀ ਨਾ ਘਰੇ ਬਾੜੇ, ਲੋੜ ਨੀ ਜਦੋਂ ਘਰੇ ਮਟਿਆਰ ਧੀ ਪੁੱਤ ਹੋਵੇ ਨਾ, ਜਮਾ ਨਾ ਵਾੜੇ ਰਿਸ਼ਤੇਦਾਰ ਨੂੰ ਘਰੇ।
ਨਾ ਭੈਣੇ, ਮੇਰੇ ਤਾਂ ਜਵਾਕ ਆ, ਨਿਆਣੇ ਨੇ ਭੈਣੇ ਮੇਰੇ ਤਾਂ ਜਵਾਕ, ਮੈਂ ਤਾਂ ਵੜ ਦੂੰ ਕੰਜਰ ਨੂੰ ਜੇ ਇਹੋ ਜਿਹਾ ਕੁਛ ਕਰੂ।
ਨਹੀਂ ਭੈਣੇ,
ਰੱਬ ਨੇ ਨਾ ਮਾਂ ਸੀ ਐ ਬਣਾਇਆ ਸੀ ਵੀ ਮਾਂ ਵਰਗੀ, ਇਹਨੇ ਤਾਂ ਜਮੀ ਕਲੰਕੇ ਲਾਤਾ ਮਾਸੀ ਸ਼ਬਦ ਨੂੰ।
ਕੀ ਕਰਾਂ ਭੈਣੇ ਹੁਣ ਮੈਂ ਤਾਂ ਉਹੀ ਗੱਲ ਰੀਤ, ਤੇਰੇ ਮੇਰੇ ਵਰਗਿਆਂ ਦੀਆਂ ਗੱਲਾਂ ਸੁਣੀ ਜਾਂਦੀ ਰਹਿਨੀ ਐ, ਝੁਰੀ ਜਾਂਦੀ ਐ, ਨਾ ਰਾਤ ਨੂੰ ਨੀਂਦ ਆਉਂਦੀ ਐ, ਨਾ ਰੋਟੀ ਟੱਪਦੀ ਐ, ਨਾ ਜ਼ਹਿਰ ਦੀ ਚਾਹ ਦੀ ਘੁੱਟ ਟੱਪਦੀ ਹੈਗੀ, ਐਂ ਬੈਠੀ ਰਹਿਨੀ ਹੈਗੀ। ਐ ਹੁਣ ਕੁੜੀ ਨੂੰ ਕੀ ਦੱਸਾਂ, ਉਹ ਕਹਿੰਦੇ ਮਾਂ ਤੂੰ ਰੋਟੀ ਨਹੀਂ ਖਾਂਦੀ, ਹੁਣ ਭਾਈ ਉਹਨੂੰ ਮੈਂ ਕੀ ਦੱਸਾਂ। ਮੈਂ ਤਾਂ ਕਹਿੰਦੀ ਇੱਕ ਰੱਬ ਮੈਨੂੰ ਧੀ ਹੋਰ ਦੇ ਦਿੰਦਾ, ਵਿਆਹ ਕੇ ਤੋਰਦਾ ਦੀ ਮੈਂ।
ਨਾ ਆ ਪੱਥਰ ਕਿੱਥੋਂ ਦਿੱਤਾ ਇਹ ਹੈ?
ਨਾ ਅਕੇ ਪੁੱਤਾ ਬਣਾ ਕੇ ਜੱਗ ਤੇ ਕੇ ਸੀਰ ਨਹੀਂ ਹੈਗਾ, ਅਕੇ ਧੀਆਂ ਊਂ ਪੱਥਰ ਨੇ।
ਨਾ ਇਹਦੇ ਜਵਾਕ ਜਵੂਕ ਨਹੀਂ ਹੈਗੇ, ਇਹ ਛੜੀ ਮਲੰਗਣੀ ਹੈ।
ਨੀ ਭੈਣੇ, ਇਹਦੇ ਕਿਹੜੇ ਜਵਾਕ ਨੇ, ਕਹਿੰਦੇ ਕਹੇਂਗੇ ਕੀ ਕਹਿੰਦੇ, ਛੇ ਮਹੀਨੇ ਹੋਏ ਸੀ ਵਿਆਹ ਨੂੰ, ਕਹਿੰਦੀ ਆ ਕਿ ਮੇਰਾ ਤਾਂ ਮੁੰਡਾ ਪਸੰਦ ਨਹੀਂ ਹੈਗਾ, ਕੰਜਰੀ ਨੇ ਤਲਾਕ ਦੇਤਾ।
ਹਾਂ। ਅੱਛਾ ਫਿਰ ਲੱਕੀ ਪਸੰਦ ਹੈ।
ਹਾਂ
ਦੇਖ ਦੇਖ
ਤਾਂ ਆਪੇ ਪਸੰਦ ਆ ਭਾਈ, ਉਹੀ ਗੱਲ ਆ ਕਿ
ਫੜ ਕੇ ਨਾ ਚਾਚੀ ਗੋਡਿਆਂ ਥੱਲੇ ਲੈ ਲੈ, ਥਾਪੜੇ ਲਾ, ਬੁੱਥਾ ਕੁੱਟ ਦੇ, ਐ ਨੀ ਤਾਂ ਨੀ ਲੋਟ ਆਉਂਦੀ, ਘਰ ਪੱਟ ਦੇਂਗੀ।
ਕੀ ਕਰਾਂ
ਸਾਰੀ ਉਮਰ ਲੋਕ ਕੀ ਕਹਿਣਗੇ ਵੀ ਭੈਣ ਨੂੰ ਆਪਦੀ ਨੂੰਹ ਬਣਾ ਲਿਆ ਹੈ,
ਤੇਰਾ ਕਿਤੇ ਕਿਤੇ ਤਾਂ ਹੀ ਸੋਚੀ ਐ, ਫਿਰ ਕਿਤੇ ਕਿਤੇ ਐਂ ਸੋਚਦੇ ਆਂ, ਪਰ ਇਹਨੂੰ ਕੁੱਤਿਆ ਆਪ ਹੀ ਮਰ ਖੱਪ ਜਾ, ਫਿਰ ਐਂ ਕਹਿ ਦਿੰਦੇ ਆ ਵੀ ਧੀ ਐ, ਧੀ ਨੂੰ ਨੀ ਕਿਸੇ ਨੇ ਸਿਆਣਨਾ ਹੈ।
ਫਿਰ ਕੀ ਹੋ ਜੂ। ਹਾਂ ਆਪ ਮਰਨ ਨਾਲ ਨੀ।
ਮੇਰੇ ਤਾਂ ਜੂਨ ਬਾਹਲੀ ਮਾੜੀ ਹੋ ਰਹੀ ਐ ਰੀਤ,
ਤੂੰ ਐਂ ਕਰ ਚਾਚੀ, ਤੂੰ ਫਿਕਰ ਨਾ ਕਰ, ਚੁੱਪ ਕਰਕੇ ਕਹਿ ਦੇ ਭੈਣੇ ਮੈਂ ਮਰ ਜੂੰਗਾ ਤੇ ਤੇਰੇ ਗਲ ਪਾਉਂਗੀ ਵੀ ਸਾਡੇ ਘਰੋਂ ਨਿਕਲ ਜਾ ਬਸ।
ਕਿੱਥੇ ਨਿਕਲਦੀ ਐ।
ਤੇਰੀ ਮਾਂ ਨੂੰ ਫੋਨ ਕਰ ਦੇ, ਤੂੰ ਤਾਂ ਕੀਰਨੇ ਪਾਉਣ ਬਹਿ ਜਾਨੀ ਆ ਚਾਚੀ, ਐ ਵਗ ਜੂ ਉਹ।
ਲੈ ਮੇਰੀ ਮਾਂ ਨੇ ਵੀ ਫੋਨ ਕਰ ਲਿਆ, ਮੈਂ ਕਿਹਾ ਮੈਂ ਕਿਹਾ ਬਿਮਾਰ ਹੋਈ ਪਈ ਆ, ਬਹਾਨਾ ਵੀ ਮਾਰਿਆਗਾ ਵੀ ਭਾਈ ਉਹਨੂੰ ਲੈ ਜਾ ਕੇ, ਉਹ ਇੰਨੀ ਬਿਮਾਰ ਹੋ ਰਹੀ ਹੈਗੀ।
ਤੇਲ ਤੇਲ ਡੋਲ ਦੇ, ਕੰਜਰੀ ਦੀ ਲੱਤ ਤੋੜ ਦੇ, ਉਰੇ ਡੇਗ ਦੇ ਇਹਨੂੰ,
ਫਿਰ ਸੇਵਾ ਕਰਨ ਕੰਨੇ ਫਿਰ ਘਰੇ ਹੁਣ ਤਾਂ ਅੱਖਾਂ ਦੇ ਸਾਹਮਣੇ ਫਿਰਦੀ ਐ, ਚੱਲ ਫਿਰ ਅੰਦਰ ਬੈਠੀ ਕੀ ਪਤਾ ਗੇਟ ਲਾ ਕੇ ਕੀ ਕਰੂਗੀ ਕੀ ਨਾ।
ਉੱਥੇ ਸਿੱਟੇ ਉੱਥੇ ਛੱਡੇ ਹੀ ਇਹਨੂੰ, ਆਪੇ ਸੰਭੂਗੀ।
ਭੈਣੇ ਅਗਲਾ ਘੁਮਿਆਰ ਨੂੰ ਕੀ ਦੋਸ਼ ਦੇਵੇ ਜਦੋਂ ਆਪਦਾ ਹੀ ਭਾਂਡਾ ਖੋਟਾ ਹੋਵੇ, ਹੈਂ ਉਹਨਾਂ ਨੂੰ ਮੈਂ ਕੀ ਦੋਸ਼ ਦੇਵਾਂ ਜਦੋਂ ਆਪਦਾ ਜੰਮਿਆ ਹੀ ਨਪੁੱਤਾ ਨਿਕੰਮਾ ਨਿਕਲ ਗਿਆ।
ਹਾਂ ਤੇਰੇ ਮੁੰਡੇ ਨੇ ਤਾਂ ਖੱਟੀ ਪੋਚਤੀ ਉਹਨੇ ਤਾਂ ਤੇਰੀ ਜਮਾ ਪਿੰਡ 'ਚ, ਹੁਣ ਤੂੰ ਤਾਂ ਬੋਲਣ ਜੋਗੀ ਨਹੀਂ ਰਹੀ।
ਹੈਂ ਮੇਰੀ ਦੁੱਧ ਨੂੰ ਤਾਂ ਲਾਤੀ ਲਾਜ ਨਪੁੱਤੇ ਨੇ। ਹਾਂ
ਚੱਲ ਚਾਚੀ ਫਿਰ ਮੈਂ ਤਾਂ ਜਾਨੀ ਆ। ਹੈਂ ਨਾ ਬਸ ਭੈਣੇ, ਹੁਣ ਕੀ ਅੜੀਆਂ ਚਾਹਾਂ ਨੇ, ਥੋੜ੍ਹ ਥੋੜ੍ਹ ਤਾਂ ਆਪਦੀ ਚਾਹ ਬਣੀ ਪਈ ਆ।
ਨੀ ਚਾਹ ਦੀ ਘੁੱਟ ਬਣਾਵਾਂ?
ਗਲਤ ਗੱਲ ਆ।
ਨੀ ਤੂੰ ਐਂ ਕਰੀ, ਮੈਨੂੰ ਨਾ
ਅੰਦਰ ਨੇ?
ਹੁਣ ਤਾਂ ਮੇਰੇ ਕੋਲ ਅੰਦਰ ਹੀ ਹੈਗੀ। ਹੁਣ ਤਾਂ ਮੇਰੇ ਕੋਲ ਪੰਜ ਸੌ ਰੁਪਇਆ ਪਿਆ ਹੈਗਾ। ਤੂੰ ਐ ਕਰੀ, ਪੰਜ ਸੌ ਹੋਰ ਦੇ ਦੀ, ਪਰ ਇਹਨੂੰ ਕੁੱਤੀ ਨੂੰ ਕੱਢ ਦੂੰਗੀ।
ਹਜ਼ਾਰ ਨਾਲ ਕੀ ਨਿਕਲ ਜੂ ਇਹ? ਕੀ ਕਰੇਂਗੇ ਹਜ਼ਾਰ ਰੁਪਏ ਦਾ?
ਨਹੀਂ, ਕਿਰਾਇਆ ਕਰੂਆ ਦੇ ਦੂੰਗੀ। ਕੁੜੀ ਦੇ ਪੇਪਰਾਂ ਖਾਤਰ ਰੱਖਿਆ ਸੀ ਪੰਜ ਸੌ ਰੁਪਇਆ ਤਾਂ ਮੈਂ।
ਕੋਈ ਨੀ, ਲੈ ਤਾਂ ਚਾਹੇ ਹਜ਼ਾਰ ਲਈ, ਜੇ ਨਿਕਲਦੀ ਹੈ ਤੇਰਾ ਘਰ ਬਚਦਾ ਹੈ।
ਹਾਂ ਹਾਂ, ਤਾਂਹੀਓ ਕਹਿੰਨੀ ਹੈਗੀ ਮੈਂ, ਭੈਣ ਬਣ ਕੇ ਗਾਹਾਂ ਨਾ ਕਿਸੇ ਕੋਲੇ ਗੱਲ ਕਰੀ।
ਚੱਲ ਚੰਗਾ ਫਿਰ, ਫੜਾ ਜੂ ਮੈਂ। ਨਾ ਭੈਣੇ, ਮੈਂ ਤਾਂ ਕੀ ਗੱਲ ਕਰਨੀ ਆ।
ਹਾਂ,
ਐਂ ਕਰ ਚਾਚੀ, ਇਹਨੂੰ ਨਾ ਕੱਢ ਦੇ ਘਰੋਂ ਇੱਥੋਂ।
ਕੱਢਦੀ ਹੈਗੀ।
ਕਿਸੇ ਨੇ ਤੇਰੇ ਘਰ ਦਾ ਪਾਣੀ ਨਹੀਂ ਪੀਣਾ, ਕੋਈ ਡੇਲੀ ਨਹੀਂ ਟੱਪਣੀ। ਅਗਲੀ ਸਿੱਧਾ ਕਹਿ ਦੂ ਭਈ ਇਹ ਤਾਂ ਲੰਡਰਾਂ ਦਾ ਘਰ ਆ, ਅਸੀਂ ਨਹੀਂ ਜਾਂਦੇ ਹੈਗੇ।
ਤੇਰੀ ਗੱਲ ਤਾਂ ਰੀਤ ਸਹੀ ਆ।
ਹੋਰ
ਐਂ ਕਰ ਫਿਰ, ਤੂੰ ਤਾਂ ਜਾ, ਮੈਂ ਕੱਢਦੀ ਐ ਇਹਨੂੰ, ਧੱਕੇ ਮਾਰ ਕੇ ਕੱਢੂ ਨਾਲੇ ਮੈਂ ਹੁਣ।
ਚੱਲ ਚੰਗਾ, ਜਿਵੇਂ ਮਰਜ਼ੀ ਕੱਢ,
ਹਾਂ ਕੋਈ ਨਾ, ਵੀਰਪਾਲ ਨੂੰ ਭੇਜੂੰਗੀ, ਪੰਜ ਸੌ ਰੁਪਇਆ ਦੇ ਦੂੰ।
ਭੇਜ ਦੀ।
ਲੈ ਕੋਲ ਰਹਿ ਤਾਂ ਸਹੀ ਦੇ ਕੇ ਗਈ ਆ, ਬਾਹਰ ਜਾ ਕੇ ਖੜਕਾਵਾਂ, ਕੱਢਾਂ ਇਹਨੂੰ ਅੰਦਰੋਂ। ਨਪੁੱਤੇ ਪਤਾ ਨਹੀਂ ਕੀ ਕਮਰੇ 'ਚ ਕਰੀ ਜਾਂਦੇ ਨੇ। ਚੱਲ ਨਿਕਲ ਬਾਹਰ, ਚੱਲ ਨਹੀਂ ਆ ਇੱਧਰ, ਚੱਲ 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 ਨਿਕਲ ਬਾਹਰ ਚੱਲ।
ਨੀ
ਕੀ ਕੀ ਹੋ ਗਿਆ ਪਿਆ ਮਾਂ ਤੈਨੂੰ?
ਹੈਂ, ਕਮਰੇ 'ਚ ਕਰੀ ਜਾਂਦਾ ਬਾਹਰ ਜਾ ਕੇ। ਹੈ ਹਾਏ, ਥੋੜੀ ਤਿਆਰੀ ਨਹੀਂ ਹੋਈ ਹੈ। ਚੱਲ ਨਿਕਲ ਮੇਰੇ ਘਰੋਂ। ਕੀ ਕੰਜਰਾਂ ਨੇ ਗੰਦ ਪਾਇਆ।
ਤੇਰੀ ਜਮੀ ਸ਼ਰਮ ਲਹੀ ਪਈ ਹੈਗੀ ਤੇਰੀ।
ਗੱਲ ਕਹਿਣ ਲੱਗੀ ਕਿਹੜਾ ਦੇਖਦੀ ਆ, ਕਮਰੇ 'ਚ ਲੱਗੇ ਪਏ ਹੋਗੇ। ਸ਼ਰਮ ਆਉਣੀ ਚਾਹੀਦੀ ਆ ਮਾਂ ਇਹ ਜੀ ਗੱਲ ਕਰਦੀ ਨੂੰ।
ਸ਼ਰਮ ਆਉਣੀ ਚਾਹੀਦੀ ਆ। ਰੀਤ ਆਈ ਸੀ, ਸੌ ਸੌ ਕੁਛ ਸੁਣਾ ਕੇ ਗਈ ਆ ਮੈਨੂੰ।
ਕੀ ਸੁਣਾ ਕੇ ਗਈ ਆ?
ਨੀ ਤੀਵੀਆਂ ਦਾ ਤਾਂ ਕੰਮ ਹੀ ਹੁੰਦਾ ਸੁਣਾਉਣਾ, ਹੋਰ ਕੀ ਕੰਮ ਹੈ ਇਹਨਾਂ ਨੂੰ ਬੇਲੀਆਂ ਨੂੰ?
ਇੱਕ ਮਿੰਟ ਮੈਂ ਤਾਂ ਅਸੀਂ ਪੁੱਛ ਵੀ ਲੈ ਤੂੰ ਕੀ ਸੁਣਾ ਕੇ ਗਈ ਆ ਦੱਸ। ਬੋਲ।
ਆਖੇ ਮੋਢੇ ਤੇ ਹੱਥ ਧਰੀ ਆਉਂਦੀ ਸੀ। ਨਾ ਸ਼ਰਮ ਆਉਂਦੀ ਨੀ ਤੈਨੂੰ? ਤੂੰ ਐ ਤੁਰ ਪਾ, ਸਿੱਧੀ ਤੁਰ ਪਾ, ਮੋਢੇ ਤੇ ਜਾ ਟਿਕਦੇ ਨੇਗੇ।
ਚੱਲ ਮੋਢੇ ਤੇ ਹੱਥ ਤੂੰ ਰੱਖ ਕੇ ਆਉਣੀ ਮੇਰੇ ਨਾਲ ਵੀਹ ਵਾਰ, ਆਪਣੀ ਆਹ ਵੀਰਪਾਲ ਰੱਖ ਕੇ ਆਉਂਦੀ ਆ, ਉਹ ਤਾਂ ਕਿਸੇ ਨੇ ਗੱਲ ਬਣਾਈ ਨਹੀਂ।
ਫਿਰ ਉਹਦੇ ਨਾਲ ਕੀ ਹੋ ਗਿਆ ਹੱਥ ਰੱਖਣ ਨਾਲ?
ਦੱਸ।
ਕੀ ਹੋ ਗਿਆ ਨਾਲੇ ਹੋਰ? ਸੋਹਣੀ ਲੱਗਦੀ ਵੀ ਮੈਂ ਇੱਥੇ ਦਾ ਹੱਥ ਬਣਾ ਲਾ, ਮੇਰੇ ਦਾ ਘਰੋਂ ਵਗ ਜਾ, ਮੇਰਾ ਘਰ ਪੱਟਿਆ ਜਾਊਗਾ।
ਹੱਥ ਰੱਖਣ ਨਾਲ ਹੋ ਕੀ ਗਿਆ?
ਕਿਉਂ ਖਰੂ ਪਾਇਆ
ਚੱਲ ਕੋਈ ਨਹੀਂ, ਮੈਂ ਭੱਗ ਜਾਣੀ ਹੈਗੀ।
ਹਾਂ,
ਫੇਰ ਫੇਰ ਤਾਂ ਨਹੀਂ ਲੋਕ ਕੁਛ ਕਹਿਣੇ ਕਿ
ਨਹੀਂ ਨਹੀਂ ਮਾਸੀ, ਇਹਨੂੰ ਕਰਦੀ ਨੂੰ ਗੱਲ ਨਹੀਂ ਸ਼ਰਮ ਆਉਂਦੀ। ਜਿੱਦਣ ਜਿੱਦਣ
ਨਹੀਂ ਲੱਕੀ, ਮੈਂ ਭੱਗ ਜਾਣੀ ਆ ਪੁੱਤ। ਦੇਖ ਆਪਣਾ ਮਾਂ ਪੁੱਤਾਂ ਵਾਲਾ ਰਿਸ਼ਤਾ ਹੈਗਾ, ਇਹਨਾਂ ਦੀ ਸੋਚ ਹੀ ਗੰਦੀ ਹੈਗੀ।
ਮਾਂ ਪੁੱਤਾਂ ਵਾਲਾ ਆ ਦੇਖ ਲੈ ਇਹਨਾਂ ਤੇ ਹੁਣ।
ਜਿੱਦਣ ਲੈ ਕੇ ਆਏ ਸੀ ਉਦੋਂ ਤਾਂ ਕਹਿੰਦੇ ਸੀ ਦੁਖੀ ਵਾਲੀ ਆ ਮੇਰੀ ਭੈਣ, ਉਦੋਂ ਤਾਂ ਅਸੀਂ ਕਹਿੰਦੇ ਸੀ ਵੀ ਕੀ ਕਰਵਾਉਣਾ, ਕਿਹਾ ਸੀ ਨਾ
ਵੀ ਮੈਨੂੰ ਕੀ ਪਤਾ ਸੀ ਵਿਆਹ ਚੰਦ ਚਾੜੂਗੇ ਇੱਥੇ।
ਚੰਦ ਚਾੜਿਆ ਕੀ ਆ, ਮੈਨੂੰ ਤਾਂ ਹੈਰਾਨੀ ਆ, ਸਮਝ ਚ ਨਹੀਂ ਆਉਂਦੀ
ਹਾਂ
ਤੇ ਵੀਰੇ
ਗੱਲ ਕੀ ਚੰਦ ਚੰਦ।
ਦੱਸ ਵੇ,
ਹਜੇ ਕੋਈ ਚੰਦ ਹੀ ਨਹੀਂ ਚਾੜਿਆ, ਜਦੋਂ ਜੀ ਕਰਦਾ ਬਾਜ਼ਾਰਾਂ 'ਚ ਵਗ ਜਾਂਦੇ ਆ, ਸ਼ਰਮ ਤਾਂ ਹੈ ਨਹੀਂ ਤੁਹਾਨੂੰ।
ਨਾ ਬਾਜ਼ਾਰ ਮੈਂ ਤੇਰੇ ਨਾਲ ਨਹੀਂ ਜਾਂਦਾ, ਮਾਂ ਨਾਲ ਨਹੀਂ ਜਾਂਦਾ, ਕਿੱਡੀ ਗੱਲ ਆ ਜੇ ਬਾਜ਼ਾਰ ਵਗ ਜਾਣਾ। ਨਾਲੇ ਮੇਰੀ ਗੱਲ ਸੁਣੋ, ਤੁਹਾਨੂੰ ਦੋਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਆ, ਇਹਦਾ ਪਰਿਵਾਰ ਚ ਬੱਚਾ ਕੌਣ ਆ?
ਮੇਰੇ ਕਹਿੰਦਾ ਸਾਰੇ ਮਰ ਜਾਣ ਅਗਲੇ ਪਿਛਲੇ, ਪਰ ਇਹ ਵਗ ਜੇ ਵਗ ਜੇ।
ਬੱਚੇ ਹੀ ਨਹੀਂ ਕੋਈ, ਹੁਣ ਇਹਨੂੰ ਲਿਜਾਣ ਵਾਲਾ ਹੈ ਕੌਣ ਆ?
ਚੱਲ ਕੋਈ ਨਹੀਂ, ਮੈਂ ਭੱਗ ਜਾਣੀ ਆ।
ਨਹੀਂ
ਜੇ ਤੇਰਾ ਘਰ ਬਚਦਾ ਤੂੰ ਬਚਾ ਲੈ, ਠੀਕ ਹੈ?
ਹਾਂ ਜਾ ਵਗ ਜਾ ਭੈਣੇ, ਹਾਂ ਵਗ ਜਾ।
ਮਾਂ ਹੁਣ ਖੁਸ਼ ਹੋ?
ਜਾਣ ਦੋ।
ਹਾਂ
ਨਾਲੇ ਤੁਹਾਨੂੰ ਨਾ ਗੱਲ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਵੀ ਜਦੋਂ
ਹੁਣ ਕੀ ਹੋ ਗਿਆ ਹੈ? ਕਿਵੇਂ ਪਿੱਛੂ ਪਏ ਨੇ ਨਾ ਕੁੱਤੇ ਦੇ।
ਪਿੱਛੋਂ ਪੈਣ ਦੀ ਗੱਲ ਨਹੀਂ ਹੈਗੀ ਮਾਂ, ਮਾਸੀ ਤਾਂ ਚੱਲ ਬਾਵਜੂ ਜਿੱਥੇ ਉਹਨੇ ਰਹਿਣਾ ਰਹਿ ਪਊਗਾ, ਪਰ ਗੱਲ ਤਾਂ ਮੈਂ ਐ ਕਰਦਾ ਵੀ ਜਿੰਨਾ ਮੈਂ ਤੇਰਾ ਕਰਦਾ ਨਾ, ਉਸ ਤੋਂ ਮੈਂ ਕਈ ਵਾਰ ਜ਼ਿਆਦਾ ਮਾਸੀ ਦਾ ਕਰਦਾਗਾ। ਪਤਾ ਮੈਨੂੰ ਕਿਵੇਂ ਸਾਂਭਦੀ ਰਹੀ ਆ ਉਹ, ਤੇਰੇ ਨਾਲ ਵੱਧ ਸਾਂਭਿਆ ਮਾਂ।
ਬਸ ਬਸ ਵੀਰੇ ਰਹਿਣ ਦੇ।
ਤੂੰ ਮੇਰੇ ਮਾਰਦੀ ਹੁੰਦੀ ਸੀ ਨਾ, ਮਾਸੀ ਨੇ ਮੈਨੂੰ ਹਮੇਸ਼ਾ ਗੋਦ ਚ ਲਿਆ।
ਸਾਹਮਣੇ ਵੱਧ
ਜੇ ਮੈਂ ਦਸ ਰੁਪਏ ਮੰਗਦਾ ਸੀਗਾ ਤੂੰ ਤਾਂ ਸ਼ੱਕ ਭਾਵੇਂ ਨਾ ਦਿੰਦੀ, ਮਾਸੀ ਮੈਨੂੰ ਕਿਤੇ ਨਾ ਕਿਤੇ ਲਿਆ ਕੇ ਹੱਲ ਕਰਕੇ।
ਤੇ ਫੇਰ ਕੀ ਹੋ ਗਿਆ, ਮਾਂ ਪਿਓ ਮਾਰਦੇ ਹੀ ਹੁੰਦਾ, ਭਲੇ ਲਈ ਮਾਰਦੀ ਸੀ ਤੇਰੇ, ਫੇਰ ਕੀ ਹੋ ਗਿਆ?
ਤੇ ਫਿਰ ਉਹਨੂੰ ਵੀ ਮੈਂ ਮਾਂ ਹੀ ਸਮਝਦਾ, ਉਹ ਵੀ ਮੇਰੀ ਮਾਂ। ਤੁਸੀਂ ਕੀ ਕੀ ਗੱਲਾਂ ਬਣਾ ਰੱਖੀਆਂ ਨੇ,
ਕੀ ਬਣਾਤੀਆਂ ਆ, ਸਭ ਕੁਛ ਅੱਖੀ ਦੇਖ ਲਿਆ ਮੈਂ।
ਕੀ ਬਣਾਤੀਆਂ ਨਾਲੇ ਹੋਰ।
ਵੀਰਪਾਲ, ਤੂੰ ਤਾਂ ਪੜ੍ਹੀ ਲਿਖੀ ਆ, ਤੈਨੂੰ ਤਾਂ ਇਹ ਗੱਲ ਸਮਝਣੀ ਚਾਹੀਦੀ ਆ ਵੀ ਮਾਸੀ ਵਿਚਾਰੀ ਜਾਊਗੀ ਕਿੱਥੇ? ਮਾਸੀ ਵਿਚਾਰੀ ਬੇਸਹਾਰਾ ਗਈ, ਕਿੱਥੇ ਕਿੱਥੇ ਜਾਊਗੀ, ਕਿਹਦੇ ਜਾ ਕੇ ਮੋਢੇ ਲੱਗੂਗੀ?
ਜਿੱਥੇ
ਤੁਹਾਨੂੰ ਆਪ ਨੂੰ ਨਾਲੇ ਉਹਨੂੰ ਮੈਂ ਮਾਂ ਸਮਝਦਾ ਯਾਰ, ਤੁਹਾਨੂੰ ਹੈਰਾਨੀ ਵਾਲੀ ਗੱਲ ਆ। ਨਾਲੇ ਅਸੀਂ ਅੰਦਰ ਪਤਾ ਕੀ ਗੱਲਬਾਤ ਕਰ ਰਹੇ ਸੀਗੇ? ਅਸੀਂ ਐਂ ਸੋਚ ਰਹੇ ਸੀਗੇ ਵੀ ਅਸੀਂ ਇਕੱਲਾ ਤੁਹਾਨੂੰ ਬਾਹਰ ਆ ਕੇ ਸਰਪ੍ਰਾਈਜ਼ ਦੇਵਾਂਗੇ। ਆਪਾਂ ਸਾਰੇ ਕਿਤੇ ਘੁੰਮਣ ਜਾ ਰਹੇ ਸੀਗੇ, ਅਸੀਂ ਬਹਾਨਾ ਬਣਾਇਆ ਸੀਗਾ ਰਾਹ 'ਚ ਜਾਂਦੇ ਜਾਂਦੇ ਨੇ ਵੀ ਆਪਾਂ ਮਾਂ ਨੂੰ, ਵੀਰਪਾਲ ਨੂੰ, ਸਾਰਿਆਂ ਨੂੰ ਇਕੱਲਾ ਤਾਂ ਬਾਹਰ ਆ ਕੇ ਜਦੋਂ ਅਸੀਂ ਤਿਆਰ ਹੋ ਗਏ ਨਾ, ਅਸੀਂ ਉਦੋਂ ਕਹਾਂਗੇ ਵੀ ਆਪਾਂ ਘੁੰਮਣ ਜਾ ਰਹੇ ਹਾਂ, ਤੁਸੀਂ ਤਿਆਰ ਹੋ ਜਾਓ।
ਇਹ ਗੱਲ ਤੂੰ ਪਹਿਲਾਂ ਵੀ ਕਹਿ ਸਕਦਾ ਸੀ ਨਾ। ਹੈ
ਪਹਿਲਾਂ ਜੇ ਤੁਸੀਂ ਸੁਣਨ ਦਾ ਮੌਕਾ ਦਿਓ ਫੇਰ ਹੀ ਆ। ਮੈਂ ਤੁਹਾਨੂੰ ਬਾਹਰ ਇਸੇ ਗੱਲ ਕਰਕੇ ਬਾਹਰ ਖੋਲ੍ਹਿਆ ਸੀ, ਮਾਂ ਮੈਂ ਤੈਨੂੰ ਦੱਸੂਗਾ ਵੀ ਮੈਂ ਤਿਆਰ ਹੋਈ ਜਾਂਦਾ, ਪਰ ਤੂੰ ਤਾਂ ਗੱਲਾਂ ਹੋਰ ਹੀ ਬਣਾ ਲੀਆਂ।
ਵੀ ਮੈਨੂੰ ਕੀ ਪਤਾ, ਜਿਵੇਂ ਪੁੱਤ ਮੈਨੂੰ ਲੋਕ ਕਹੀ ਗਏ ਮੈਂ ਤਾਂ ਉਵੇਂ ਬੋਲੀ ਗਈ ਹੈ।
ਲੋਕਾਂ
ਰਹਿੰਦਾ ਖੁੰਦਾ ਮੈਨੂੰ ਇਹਨੇ ਭੜਕਾਤਾ ਹੈ ਕਿ ਮਾਸੀ ਦੇ ਲੱਛਣ ਨਹੀਂ
ਸਹੀ ਗੱਲ ਆ।
ਚੱਲ ਇਹ ਤਾਂ ਨਿਆਣੀ ਆ, ਗੱਲ ਪਤਾ ਕੀ ਆ ਮਾਂ, ਜਿਨ੍ਹਾਂ ਨੂੰ ਘਰੇ ਪੁੱਛ ਕੇ ਕੋਈ ਸਬਜ਼ੀ ਵੀ ਨਹੀਂ ਬਣਾਉਂਦਾ ਨਾ, ਉਹ ਆ ਕੇ ਇੱਥੇ ਰਹਿਣ ਦਿੰਦੇ ਨੇ।
ਸਹੀ ਲੱਗਦੇ। ਚੱਲ ਕੋਈ ਨਾ,
ਉਹਨਾਂ ਦੇ ਪਿੱਛੇ ਲੱਗਣ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਇੰਨੇ ਚੰਗੇ ਹੋਣ ਨਾ ਘਰੇ ਉਹਦੇ ਨੂੰਹਾਂ, ਕਿਸੇ ਦੀ ਕੋਈ ਸੱਸ ਸੌ ਸੌ ਗੱਲਾਂ ਸੁਣੇ, ਹਰੇਕ ਦੀ ਗੱਲ ਅਗਲਾ ਸਮਝੇ, ਪਰ ਨਹੀਂ, ਆਪਾਂ ਤਾਂ ਕਿਸੇ ਦੀ ਗੱਲ ਹੀ ਨਹੀਂ ਸਮਝਣੀ ਹੈਗੀ। ਬੇਫਾਲਤੂ ਵਾਲੇ ਦੀ ਗੱਲ 'ਚ ਗੱਲ 'ਚ ਆਉਣਾ ਗਾ, ਕੀ ਫਾਇਦਾ ਉਹਦਾ?
ਸਹੀ ਗੱਲ।
ਆਪਦੇ ਘਰੇ ਲੜਾਈ ਪੈਂਦੀ ਆ। ਆ ਹੁਣ ਤੁਹਾਡੇ ਸਾਹਮਣੇ ਪੁਆੜ ਪਈ ਗਿਆ।
ਚੱਲ ਕੋਈ ਨਾ, ਮੈਨੂੰ ਮਾਫ ਕਰ ਦੇ।
ਨਾਲੇ ਮੈਂ ਚ ਮਾਫੀ ਮੰਗਣ ਦੀ ਕੀ ਲੋੜ ਆ ਗਈ? ਤੁਸੀਂ ਮੈਥੋਂ ਵੱਡੇ ਹੋ, ਜੇ ਮਾਫੀ ਮੰਗਣੀ ਆ ਤਾਂ ਮਾਸੀ ਤੋਂ ਮੰਗੋ। ਜਿਹੜੀ ਵਿਚਾਰੀ ਦਾ ਤੁਸੀਂ ਦਿਲ ਦਿਖਾਇਆ ਗਾ, ਉਹ ਤੇ ਐਡੇ ਐਡੇ ਇਲਜ਼ਾਮ ਲਾਏ ਨੇ, ਕੀ ਸੋਚ ਕੇ ਇਲਜ਼ਾਮ ਲਾਇਆ?
ਬੇ ਪੁੱਤ ਉਹ ਤਾਂ ਹੁਣ ਘਰੋਂ ਵਗ ਗਈ, ਮੈਂ ਉਹ ਤੋਂ ਕਿਵੇਂ ਮਾਫੀ ਮੰਗਾ, ਮੈਂ ਕਿਹੜੇ ਮੂੰਹ ਨਾਲ ਮੰਗਾ?
ਨਾਲੇ ਵੀਰੇ ਮੈਨੂੰ ਵੀ ਮਾਫ ਕਰ ਦਿਓ।
ਤੁਹਾਡੇ ਪਤਾ ਘਰੋਂ ਬਾਗੀ, ਉਹਦਾ ਕਿਹੜਾ ਵਿਚਾਰੀ ਦਾ ਘਰ ਆ, ਇੱਥੇ ਜਾ ਕੇ ਗਵਾਂਢ 'ਚ ਬਹਿ ਜੂਗੀ। ਉਹਨੂੰ ਚੰਗੀ ਤਰ੍ਹਾਂ ਪਤਾ ਵੀ ਮੇਰੀ ਭੈਣ ਇੰਨੀ ਮਾੜੀ ਨਹੀਂ ਹੈਗੀ। ਤੁਸੀਂ ਪਹਿਲਾਂ ਵੀ ਕਿੰਨੇ ਵਾਰ ਲੜੀ ਹੋਗੀ, ਤੁਸੀਂ ਸਾਰ ਤਾਂ ਨਹੀਂ ਸਕਦੇ ਇੱਕ ਦੂਜੇ ਤੋਂ, ਘੰਟੇ ਬਾਅਦ ਫੇਰ ਇੱਕੋ ਜਿਹੀਆਂ।
ਮਾਂ, ਮੈਂ ਦੇਖਾਂ ਜਾ ਕੇ ਮਾਸੀ ਨੂੰ।
ਨੀ ਜਾ ਦੇਖਿਆ।
ਚੱਲ ਮਾਂ, ਅੱਜ ਆਪਾਂ ਵੀ ਚੱਲੀਏ, ਕਿਤੇ ਤੂੰ ਪਹਿਲਾਂ ਦੇਰ ਹੋ ਜੇ।
ਬੇ ਚੱਲ। ਵੇ ਉਹ ਰੀਤ ਕੇ ਨਾ ਗਈ ਹੋਵੇ।
ਕੋਈ ਨਾ, ਜੇ ਵਗ ਜੂਗੀ ਉਹਨਾਂ ਦੇ ਮਨਾ ਲਿਆਵਾਂਗੇ ਆਪਾਂ। ਆ ਜਾ ਆ ਜਾ।
ਚੱਲ ਆ ਜਾ।